ਭਾਰਤ ਪਿੰਡਾਂ ਵਿੱਚ ਵਸਦਾ ਹੈ ਤੇ ਪੇਂਡੂ ਢਾਂਚੇ ਨੂੰ ਮਜ਼ਬੂਤ ਬਣਾਉਣ ਲਈ ਕੇਂਦਰ ਸਰਕਾਰ ਲਗਾਤਾਰ ਉਪਰਾਲੇ ਕਰਦੀ ਰਹਿੰਦੀ ਹੈ। ਇਹੋ ਜਿਹਾ ਇੱਕ ਉਪਰਾਲਾ ਵੀਹ ਵਰ੍ਹੇ ਪਹਿਲਾਂ ਵੀ ਕੀਤਾ ਗਿਆ, ਜਦੋਂ ਮਨਰੇਗਾ ਦੇ ਤਹਿਤ ਗ੍ਰਾਮੀਣ ਢਾਂਚੇ ਨੂੰ ਮਜ਼ਬੂਤ ਕਰਨ ਲਈ ਤੇ ਰੋਜ਼ਗਾਰ ਦੇਣ ਦੇ ਲਈ ਮਨਰੇਗਾ ਯੋਜਨਾ ਸ਼ੁਰੂ ਕੀਤੀ ਗਈ ਸੀ। ਹੁਣ ਇਹਦੇ ਵਿੱਚ ਬਦਲਾਅ ਕਰਤਾ ਗਿਆ, ਇਹਨੂੰ ਹੋਰ ਵਿਕਸਿਤ ਸਕੀਮ ਬਣਾ ਦਿੱਤਾ ਗਿਆ ਹੈ ਤੇ ਹੁਣ ਇਹਦਾ ਨਾਮ ਇਹ ਰੱਖ ਦਿੱਤਾ ਗਿਆ ਹੈ ਵਿਕਸਿਤ ਭਾਰਤ ਗ੍ਰਾਮੀਣ ਰੋਜ਼ਗਾਰ ਅਤੇ ਆਜੀਵਿਕਾ ਗਰੰਟੀ ਮਿਸ਼ਨ ਦੋ ਹਜ਼ਾਰ ਪੱਚੀ। ਪ੍ਰੋਗਰਾਮ ਅੱਜ ਦੀ ਗੱਲ ਦੇ ਤਹਿਤ ਅਸੀਂ ਇਸੇ ਵਿਸ਼ੇ ਦੇ ਉੱਤੇ ਅੱਜ ਗੱਲ ਕਰਾਂਗੇ ਸ਼੍ਰੀ ਰਾਜੀਵ ਭਾਸਕਰ ਜੀ ਨਾਲ, ਜੋ ਉੱਘੇ ਪੱਤਰਕਾਰ ਨੇ। ਭਾਸਕਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਮਨੋਜ ਜੀ।
ਕੱਲ੍ਹ ਰਾਸ਼ਟਰਪਤੀ ਹੋਣਾਂ ਨੇ ਇਸ ਮਿਸ਼ਨ ਜਿਹੜੇ ਤਹਿਤ ਐਕਟ ਬਣਾਇਆ ਗਿਆ, ਉਹਨੂੰ ਮਨਜ਼ੂਰੀ ਦੇ ਦਿੱਤੀ ਹੈ। ਕੀ ਮੰਨਦੇ ਹੋ, ਇਹ ਇੱਕ ਮਾਈਲਸਟੋਨ ਸਾਬਤ ਹੋਏਗਾ?
ਦੇਖੋ, ਸਭ ਤੋਂ ਵੱਡੀ ਗੱਲ ਹੈਗੀ ਹੈ, ਪਹਿਲੇ ਇਸ ਸਕੀਮ ਦਾ ਨਾਂ ਸੀਗਾ ਮਨਰੇਗਾ ਔਰ ਮਨਰੇਗਾ ਤੋਂ ਬਾਅਦ ਸਕੀਮ ਦਾ ਨਾਂ ਹੀ ਚੇਂਜ ਨਹੀਂ ਕੀਤਾ ਗਿਆ, ਬਲਕਿ ਨਾਂ ਦੇ ਹਿਸਾਬ ਨਾਲ ਹੋਰ ਵੀ ਕਈ ਚੀਜ਼ਾਂ ਇਸ ਸਕੀਮ ਨੂੰ ਹੋਰ ਹੋਰ ਇੱਕ ਤਰੀਕੇ ਨਾਲ ਨਿਰਣਾਇਕ ਕਹਿ ਲਓ ਜਾਂ ਐਕਟੀਵੇਟ ਕਹਿ ਲਓ ਜਾਂ ਇੰਪਲੀਮੈਂਟੇਸ਼ਨ ਇਹਦਾ ਜਿਹੜਾ ਵਧੀਆ ਤਰੀਕੇ ਨਾਲ ਹੋਏ, ਉਹਦੇ ਵਿੱਚ ਵੀ ਕਾਫੀ ਸੁਧਾਰ ਕੀਤੇ ਗਏ ਨੇ।
ਜੀ, ਜੀ, ਹੂੰ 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 ਹੂੰ
ਔਰ ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਹਿ ਵੀ ਰਹੇ ਹੋ ਕਿ ਗਾਰੰਟੀ, ਜਿਹੜੀ ਗਾਰੰਟੀ ਮਨਰੇਗਾ ਦੇ ਵਿੱਚ ਸੌ ਦਿਨ ਦੀ ਹੁੰਦੀ ਸੀ, ਇਹਨੂੰ ਵਧਾ ਕੇ ਹੁਣ ਨਵੀਂ ਸਕੀਮ ਦੇ ਵਿੱਚ ਇੱਕ ਸੌ ਪੱਚੀ ਦਿਨ ਦੀ ਰੋਜ਼ਗਾਰ ਦੀ ਗਾਰੰਟੀ।
ਹੂੰ ਹੂੰ
ਔਰ ਜਿਹੜੇ ਗ੍ਰਾਮੀਣ ਵਰਕਰ ਹੈਗੇ ਨੇ, ਕੰਮ ਕਰਨ ਵਾਲੇ ਕਾਮੇ ਹੈਗੇ ਨੇ, ਉਹਨਾਂ ਨੂੰ ਐਦੋਂ ਇੱਥੋਂ, ਕਿਉਂਕਿ ਬਹੁਤ ਸੂਬਿਆਂ ਦੇ ਵਿੱਚੋਂ ਜਾਂ ਦੇਸ਼ ਦੀ ਤਰਫੋਂ ਇਹ ਮੰਗ ਵੀ ਸੀਗੀ ਕਿ ਇਹ ਦਿਨ ਵਧਾਏ ਜਾਣ, ਪਰ ਕਈ ਸੂਬਿਆਂ ਦੇ ਵਿੱਚ ਸੌ ਦਿਨ ਦੇ ਵੀ ਜਦ ਕੰਮ ਸੀਗਾ ਤਦ ਵੀ ਪੈਂਤੀ ਚਾਲੀ ਦਿਨਾਂ ਤੋਂ ਵੀ ਜ਼ਿਆਦਾ ਕੰਮ ਨਹੀਂ ਮਿਲਦਾ ਸੀਗਾ।
ਹੂੰ
ਉਸ ਇੰਪਲੀਮੈਂਟੇਸ਼ਨ ਦੇ ਵਿੱਚ ਇਹ ਨਵੇਂ ਐਕਟ ਜਿਹੜਾ ਹੁਣ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਕੱਲ੍ਹ ਰਾਸ਼ਟਰਪਤੀ ਸਾਹਿਬਾਂ ਨੇ ਸਾਈਨ ਕਰਤੇ ਨੇ, ਤੇ ਰਾਸ਼ਟਰਪਤੀ ਮਹੋਦਿਆ ਦੇ ਸਾਈਨ ਕਰਨ ਤੋਂ ਬਾਅਦ ਜਿਹੜਾ ਪਹਿਲੇ ਮਿਸ਼ਨ ਸੀ ਜਾਂ ਬਿੱਲ ਸੀ, ਹੁਣ ਐਕਟ ਦੇ ਰੂਪ ਵਿੱਚ ਪੂਰੇ ਦੇਸ਼ ਦੇ ਵਿੱਚ ਇੰਪਲੀਮੈਂਟ ਹੋ ਗਿਆ।
ਹੂੰ ਹੂੰ
ਔਰ ਜਦੋਂ ਇਹ ਜ਼ਮੀਨ 'ਤੇ ਨਜ਼ਰ ਆਏਗਾ ਤਾਂ ਉਹਦੇ ਵਿੱਚ ਤੁਹਾਨੂੰ ਬਹੁਤ ਸਾਰੀ ਚੀਜ਼ਾਂ ਇੱਦਾਂ ਦੀ ਨਜ਼ਰ ਆਏਗੀ ਜਿਹੜੀ ਮਨਰੇਗਾ ਦੇ ਵਿੱਚ ਨਹੀਂ ਸੀ।
ਹੂੰ
ਕਿਉਂਕਿ ਮਨਰੇਗਾ ਦੇ ਵਿੱਚ ਅਕਸਰ ਇਹ ਸਵਾਲ ਉੱਠਦੇ ਸੀ ਕਿ ਇੰਨੀ ਖੁੱਲ੍ਹੀ ਸਕੀਮ ਹੈ ਔਰ ਜਿਹਦੇ ਵਿੱਚ ਫੰਡਸ ਅਨਲਿਮਿਟਿਡ ਹੈਗੇ ਨੇ, ਔਰ ਉਸ ਤੋਂ ਬਾਵਜੂਦ ਵੀ ਦੇਸ਼ ਵਿਕਾਸ ਕਿਉਂ ਵਿਕਸਿਤ ਕਿਉਂ ਨਹੀਂ ਹੋ ਪਾ ਰਿਹਾ।
ਹੂੰ ਹਾਂ, ਹੁਣ ਇਹੀ ਦੇਖਿਆ ਗਿਆ ਕਿ ਜੋ ਮੰਤਰੀ ਸਾਹਿਬਾਨ ਜੋ ਕਰ ਰਹੇ ਨੇ ਇਸ ਐਕਟ ਦੇ ਬਾਰੇ ਜਾਣਕਾਰੀ ਦੇ ਰਹੇ ਨੇ, ਉਹਦੇ ਵਿੱਚ ਇਹੀ ਹੈ ਕਿ ਜਿਹੜੀਆਂ ਕਮੀਆਂ ਮਨਰੇਗਾ ਵਿੱਚ ਰਹਿ ਗਈਆਂ ਸੀ, ਵੀਹ ਸਾਲ ਦੇ ਵਿੱਚ ਆਬਜ਼ਰਵ ਕੀਤੀਆਂ ਗਈਆਂ ਸੀ, ਉਹਨਾਂ ਨੂੰ ਦੂਰ ਕਰਦੇ ਹੋਏ ਇੱਕ ਆਧੁਨਿਕ ਤਰੀਕੇ ਦੀ ਸਕੀਮ ਜਿਹੜੀ ਆ ਉਹ ਲਾਗੂ ਕੀਤੀ ਗਈ ਹੈ, ਜਿਹਨੂੰ ਐਕਟ ਦਾ ਰੂਪ ਵੀ ਜਿਹੜਾ ਆ ਉਹ ਦਿੱਤਾ ਗਿਆ ਹੈ। ਸੋ ਇਹਦੀ ਇੰਪਲੀਮੈਂਟੇਸ਼ਨ ਹੋਣ ਦੇ ਨਾਲ ਜਿੱਥੇ ਵਿਕਾਸ ਹੋਏਗਾ, ਰੋਜ਼ਗਾਰ ਮਿਲੇਗਾ, ਆਜੀਵਿਕਾ ਮਿਲੇਗੀ। ਔਰ ਖਾਸ ਗੱਲ ਭਾਸਕਰ ਸਾਹਿਬ ਇਹਦੀ ਇਹ ਹੈਗੀ ਹੈ ਕਿ ਇਸ ਯੋਜਨਾ ਨੂੰ ਹੁਣ ਕਿਸਾਨਾਂ ਨਾਲ ਵੀ ਜੋੜ ਦਿੱਤਾ ਗਿਆ।
ਜਦ ਤੁਸੀਂ ਮਨੂਪਾਲ ਜੀ ਕਹਿੰਦੇ ਹੋ ਨਾ ਕਿਸਾਨਾਂ ਨਾਲ ਜੋੜਤਾ, ਤੇ ਬੜੀ ਇੱਕ ਲੋਕਾਂ ਦੇ ਵਿੱਚ ਇਹ ਇੱਕ ਇੱਛਾ ਹੁੰਦੀ ਹੈ ਜਾਣਨ ਦੀ ਵੀ ਕਿਸਾਨਾਂ ਨਾਲ ਮਨਰੇਗਾ ਨੂੰ ਜੋੜ ਕੇ ਕੀ ਫਸਲ ਕੱਟਣ ਜੋਗੇ ਦੇ ਟਾਈਮ ਜਾਂ ਬੀਜ ਬੋਣ ਦੇ ਟਾਈਮ ਜਿਹੜਾ ਅਸੀਂ ਲੇਬਰ ਲੈਂਦੇ ਹਾਂ, ਹੁਣ ਉਹ ਲੇਬਰ ਮਨਰੇਗਾ ਦੇ ਤਹਿਤ ਕਿਸਾਨਾਂ ਨੂੰ ਮਿਲੇਗੀ?
ਹਾਂ ਜੀ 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 ਨਹੀਂ, ਉਹਦੇ ਵਿੱਚ ਬੜਾ ਸਪੈਸੀਫਾਈ ਕੀਤਾ ਗਿਆ ਜੀ ਕਿ ਕਿਸਾਨੀ ਨੂੰ ਇਹ ਸਕੀਮ ਪ੍ਰਭਾਵਿਤ ਨਾ ਕਰੇ ਤੇ ਇਸ ਸਕੀਮ ਦੇ ਤਹਿਤ ਰੋਜ਼ਗਾਰ ਲੈਣ ਵਾਲੇ ਦੋਨੋਂ ਪਾਸੇ ਆਪਣਾ ਰੋਜ਼ਗਾਰ ਲੈ ਸਕਣ। ਇਸ ਤਰੀਕੇ ਨਾਲ ਇਸ ਸਕੀਮ ਨੂੰ ਹੁਣ ਲਾਗੂ ਕੀਤਾ ਜਾਏਗਾ। ਉਹਦੇ ਵਿੱਚ ਇੱਦਾਂ ਹੈ ਕਿ ਜਦੋਂ ਬਿਜਾਈ ਤੇ ਕਟਾਈ ਦਾ ਸੀਜ਼ਨ ਹੋਏਗਾ, ਉਦੋਂ ਇਸ ਸਕੀਮ ਦੇ ਤਹਿਤ ਰੋਜ਼ਗਾਰ ਨਹੀਂ ਦਿੱਤਾ ਜਾਏਗਾ। ਦੇਣਾ ਤੇ ਸਾਲ ਦੇ ਵਿੱਚ ਇੱਕ ਸੌ ਪੱਚੀ ਦਿਨ ਹੀ ਹੈ, ਲੇਕਿਨ ਇਹ ਧਿਆਨ ਰੱਖਿਆ ਜਾਊਗਾ ਵੀ ਜਦੋਂ ਕਟਾਈ ਤੇ ਬਿਜਾਈ ਦਾ ਸੀਜ਼ਨ ਹੋਵੇ ਉਦੋਂ ਇਹਦੇ ਤਹਿਤ ਕੰਮ ਨਹੀਂ ਕਰਾਉਣਾ। ਇਹ ਵਾਲੀ ਜਿਹੜੀ ਲੇਬਰ ਹੈ ਇਹ ਫਾਰਮਸ 'ਤੇ, ਮਤਲਬ ਖੇਤਾਂ ਦੇ ਵਿੱਚ ਉਪਲਬਧ ਹੋ ਜਾਏਗੀ, ਬਿਜਾਈ ਵਾਸਤੇ ਵੀ ਤੇ ਕਟਾਈ ਵਾਸਤੇ ਵੀ। ਦੂਸਰੀ ਗੱਲ ਹੈ ਕਿ ਜਦੋਂ ਕਿੱਲਤ ਨਹੀਂ ਹੋਏਗੀ, ਜਦੋਂ ਉੱਧਰ ਐਕਟ ਦੇ ਵਿੱਚ ਕੰਮ ਹੀ ਨਹੀਂ ਮਿਲਣਾ ਤੇ ਤੁਸੀਂ ਖੇਤੀ ਦਾ ਹੀ ਕੰਮ ਕਰਨਾ, ਤੇ ਉਹ ਫਿਰ ਸਸਤੀ ਲੇਬਰ ਜਿਹੜੀ ਆ ਕਿਸਾਨਾਂ ਨੂੰ ਉਪਲਬਧ ਹੋ ਜਾਏਗੀ। ਦੂਜੇ ਪਾਸੇ ਇਹਦਾ ਫਾਇਦਾ ਜਿਹੜੇ ਲੋਕ ਇਸ ਯੋਜਨਾ ਦੇ ਤਹਿਤ ਰੋਜ਼ਗਾਰ ਲੈਣਗੇ ਉਹਨਾਂ ਨੂੰ ਇਹ ਹੈਗਾ ਕਿ ਇੱਕ ਸੌ ਪੱਚੀ ਦਿਨ ਤਾਂ ਸਾਲ ਦੇ ਵਿੱਚ ਵੰਡੇ ਗਏ, ਕਟਾਈ ਤੇ ਬਿਜਾਈ ਦੇ ਸੀਜ਼ਨ ਦੇ ਵਿੱਚ ਉਹ ਕਿਸਾਨਾਂ ਕੋਲੋਂ ਆਪਣੀ ਆਮਦਨੀ ਲੈਣਗੇ, ਮਤਲਬ ਆਪਣੀ ਕਮਾਈ ਕਰਨਗੇ, ਉੱਥੇ ਦਿਹਾੜੀਆਂ ਲਾਉਣਗੇ। ਜਦੋਂ ਕਟਾਈ ਤੇ ਬਿਜਾਈ ਦਾ ਸੀਜ਼ਨ ਖਤਮ ਹੋ ਗਿਆ, ਉਦੋਂ ਫਿਰ ਉਹ ਇਸ ਐਕਟ ਦੇ ਤਹਿਤ ਜਿਹੜੇ ਜਿਹੜੇ ਕੰਮ ਚਾਰ ਤਰ੍ਹਾਂ ਦੇ ਦੱਸੇ ਗਏ ਨੇ ਉਹ ਉਹਦੇ 'ਚ ਕੰਮ ਕਰਨਗੇ।
ਯਾਨੀ ਉਹਨਾਂ ਦਿਨਾਂ ਦੇ ਵਿੱਚ ਜਦ ਬਿਜਾਈ ਤੇ ਕਟਾਈ ਹੁੰਦੀ ਹੈ ਤਦ ਮਨਰੇਗਾ ਮਨਰੇਗਾ ਜਾਂ ਹੁਣ ਜਿਹੜੀ ਜੀ ਰਾਮ ਜੀ ਸਕੀਮ ਹੈ ਉਹਨੂੰ ਤੁਸੀਂ ਨਹੀਂ ਯੂਜ਼ ਕਰ ਸਕਦੇ।
ਜੀ ਹਾਂ ਜੀ, ਰਾਮ ਜੀ ਸਕੀਮ। ਹਾਂ ਹਾਂ
ਪਰ ਤੁਸੀਂ ਇਹ ਦੇਖੋ ਕਿ ਜਦ ਅਸੀਂ ਮਨਰੇਗਾ ਦੇ ਬਾਰੇ ਸੁਣਦੇ ਸੀ ਜਾਂ ਹੁਣ ਜੀ ਰਾਮ ਜੀ ਬਿੱਲ, ਕਿਉਂਕਿ ਹੁਣੇ ਕੁਝ ਦਿਨ ਪਹਿਲੇ ਹੀ ਇਹ ਬਿੱਲ ਪਾਰਲੀਮੈਂਟ ਦੇ ਦੋਨੋਂ ਜਿਹੜੇ ਸਦਨ ਹੈਗੇ ਉੱਥੋਂ ਪਾਸ ਹੋਇਆ, ਫਿਰ ਕੱਲ੍ਹ ਰਾਸ਼ਟਰਪਤੀ ਨੇ ਸਾਈਨ ਕਰਕੇ ਇਹਨੂੰ ਕਾਨੂੰਨ ਦੇ ਰੂਪ ਵਿੱਚ ਮਨਜ਼ੂਰੀ ਦੇ ਦਿੱਤੀ।
ਹਾਂਜੀ ਜੀ ਜੀ ਜੀ
ਹੁਣ ਇਹ ਐਕਟ ਹੈ, ਹੁਣ ਇਹ ਐਕਟ ਇੰਪਲੀਮੈਂਟ ਕਦੋਂ ਤੋਂ ਹੋਏਗਾ?
ਜੀ ਤੁਰੰਤ ਪ੍ਰਭਾਵ ਨਾਲ ਇਹਨੂੰ ਲਾਗੂ ਕੀਤਾ ਜਾਏਗਾ।
ਮਤਲਬ ਹੁਣ ਜਿਹੜਾ ਕੱਲ੍ਹ ਤੋਂ ਹੀ ਅਗਰ
ਨਹੀਂ, ਇਹ ਰੋਜ਼ਗਾਰ ਇਹਦੇ ਵਿੱਚ ਮਿਲੇਗਾ ਪਹਿਲੀ ਅਪ੍ਰੈਲ ਤੋਂ ਲੈ ਕੇ ਅਗਲੇ ਵਿੱਤੀ ਵਰਸ਼ ਦੇ ਇਕੱਤੀ ਮਾਰਚ ਤੱਕ। ਇਸ ਤਰੀਕੇ ਨਾਲ ਇਹਨੂੰ ਵੰਡਿਆ ਜਾਏਗਾ ਇਸ ਸਕੀਮ ਨੂੰ, ਔਰ ਇਹੀ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਇੱਕ ਸੌ ਪੱਚੀ ਦਿਨ ਦਾ ਰੋਜ਼ਗਾਰ ਜਿਹੜਾ ਉਹ ਦਿੱਤਾ ਜਾਏਗਾ। ਅੱਗੇ ਇਹਦੇ ਵਿੱਚ ਸਕੀਮ ਜਿਹੜੀ ਮਨਰੇਗਾ ਹੁੰਦੀ ਸੀ, ਇਹਦੇ ਵਿੱਚ ਤੁਸੀਂ ਕਈ ਤਰ੍ਹਾਂ ਦੇ ਕੰਮ ਕਰ ਸਕਦੇ ਸੀ, ਪਰ ਹੁਣ ਸਿਰਫ ਚਾਰ ਕੰਮ ਇਹਦੇ ਵਿੱਚ ਸਪੈਸੀਫਾਈ ਕਰ ਦਿੱਤੇ ਗਏ, ਉਹਦੇ ਤਹਿਤ ਹੀ ਤੁਸੀਂ ਕੰਮ ਕਰਨਾ। ਖਾਸ ਇਹਦੀ ਯੋਜਨਾ ਦਾ ਮਤਲਬ ਜਿਹੜੀ ਖਾਸੀਅਤ ਹੈ ਉਹ ਇਹ ਹੈ ਕਿ ਡਿਜੀਟਲ, ਬਹੁਤ ਜ਼ਿਆਦਾ ਡਿਜੀਟਲ ਆਧਾਰਿਤ ਬਣਾਤੀ ਗਈ ਹੈ।
ਜਦੋਂ ਕੋਈ ਮਜ਼ਦੂਰ ਇਹਦੇ ਤਹਿਤ ਕੰਮ ਕਰੇਗਾ ਤੇ ਉਹਦੀ ਹਾਜ਼ਰੀ ਵੀ ਡਿਜੀਟਲ ਹੋਏਗੀ, ਉਹਨੂੰ ਪੇਮੈਂਟ ਵੀ ਡਿਜੀਟਲ ਮਿਲੇਗੀ। ਉਹਦੇ ਨਾਲ ਕੀ ਹੋਏਗਾ ਕਿ ਜਿਹੜੇ ਫਰਾਡ ਦੇ ਚਾਂਸਸ ਨੇ ਉਹ ਘੱਟ ਜਾਣਗੇ। ਅੱਗੇ ਇਸ ਸਕੀਮ ਨੂੰ ਲਾਗੂ ਕਰਨ ਦੀ ਜਿਹੜੀ ਵਜ੍ਹਾ ਬਣੀ ਹੈ ਜੀ, ਉਹ ਵਜ੍ਹਾ ਇਹ ਬਣੀ ਹੈਗੀ ਹੈ ਕਿ ਵੈਸਟ ਬੰਗਾਲ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਜਾਂਚ ਕਰਾਈ ਸਰਕਾਰ ਨੇ। ਉੱਥੋਂ ਇਹ ਪਤਾ ਲੱਗਿਆ ਵੀ ਇਹਦੇ ਵਿੱਚ ਤਾਂ ਗੜਬੜੀ ਬਹੁਤ ਹੈ। ਬੰਦਿਆਂ ਨੂੰ ਕੰਮ ਜਿਨ੍ਹਾਂ ਨੂੰ ਨਹੀਂ ਮਿਲਿਆ ਉਹਨਾਂ ਨੂੰ ਪੇਮੈਂਟ ਹੋ ਗਈ, ਜਾਂ ਜਿਹੜੇ ਕੰਮ ਹੱਥੀਂ ਕੀਤੇ ਜਾਣੇ ਸੀ ਉਹ ਮਸ਼ੀਨਾਂ ਨਾਲ ਕਰਾ ਲਏ ਗਏ। ਇਹੋ ਜਿਹੇ ਕੁਛ ਦੇਸ਼ ਦੇ ਤੇਈ ਸੂਬਿਆਂ ਦੇ ਵਿੱਚ ਵੀ ਪਾਇਆ ਗਿਆ, ਜਿੱਥੋਂ ਫਿਰ ਇਹਦੇ ਵਿੱਚ ਤਬਦੀਲੀ ਕਰਨ ਦੀ ਯੋਜਨਾ ਜਿਹੜੀ ਆ ਉਹ ਬਣਾਈ ਗਈ ਕਿ ਕੁਛ ਇਸ ਤਰੀਕੇ ਦੇ ਨਾਲ ਲਾਗੂ ਕਰੋ ਕਿ ਜਿਹਦੇ ਨਾਲ ਸਭ ਕੁਛ ਟਰਾਂਸਪੇਰੈਂਟ ਹੋਏ, ਪੇਮੈਂਟ ਕਿਹਨੂੰ ਗਈ ਕਿਹਨੂੰ ਨਹੀਂ ਗਈ। ਹੁਣ ਅਠਾਰਾਂ ਸਾਲ ਤੋਂ ਵੱਧ ਗੈਰ ਹੁਨਰਮੰਦ ਕੋਈ ਵੀ ਆਦਮੀ ਜਿਹੜਾ ਹੈਗਾ ਉਹ ਇਸ ਸਕੀਮ ਦੇ ਤਹਿਤ ਲਾਭ ਲੈ ਸਕਦਾ।
ਤੁਸੀਂ ਇਹ ਦੇਖੋ ਕਿ ਜਿਹੜੀ ਗੱਲ ਤੁਸੀਂ ਦੱਸੀ ਹੈ ਕਿੰਨੀ ਵੱਡੀ ਗੱਲ ਹੈਗੀ ਹੈ।
ਜੀ,
ਜਦ ਕਿਸੇ ਸਕੀਮ ਦੇ ਵਾਸਤੇ ਬਜਟ ਦੇਸ਼ ਦਾ ਅਨਲਿਮਿਟਿਡ ਹੋਏ, ਤਾਂ ਜਿੱਦਾਂ ਕਹਿੰਦੇ ਨਾ ਅੰਨ੍ਹੇਵਾਹ ਖਰਚੋ, ਉੱਦਾਂ ਦਾ ਕਈ ਤਰੀਕੇ ਦੇ ਨਾਲ ਰਿਪੋਰਟਾਂ ਵੀ ਆ ਰਹੀ ਸੀਗੀ ਔਰ ਕਈ ਸੂਬਿਆਂ ਦੇ ਵਿੱਚ ਤੇ ਬੜੇ ਵੱਡੇ ਵੱਡੇ ਕਰੋੜੋਂ ਅਰਬਾਂ ਰੁਪਏ ਦੇ ਫਰੋਡ ਹੋ ਰਹੇ ਸੀਗੇ।
ਜੀ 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 ਹਾਂ, ਜੀ। ਜੀ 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 ਜੀ
ਹੁਣ ਤੁਸੀਂ ਇਹ ਦੇਖੋ ਕਿ ਮੇਰੇ ਖਿਆਲ ਨਾਲ ਵੀਹ ਕੁ ਸਾਲ ਹੋ ਗਏ ਮਨਰੇਗਾ ਸਕੀਮ ਨੂੰ ਲਾਂਚ ਕੀਤੇ ਹੋਏ, ਕੀ ਵੀਹ ਸਾਲਾਂ ਦੇ ਵਿੱਚ ਪੂਰੀ ਭਾਰਤ ਦੇ ਵਿੱਚ ਗਲੀਆਂ ਨਾਲੀਆਂ ਜਾਂ ਪਿੰਡਾਂ ਦਾ ਵਿਕਾਸ ਹੁਣੇ ਤੱਕ ਨਹੀਂ ਹੋ ਜਾਣਾ ਚਾਹੀਦਾ ਸੀਗਾ, ਜਿਹੜਾ ਏਮ ਸੀਗਾ?
ਜੀ ਜੀ ਹਾਂਜੀ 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 ਹੂੰ ਬਿਲਕੁਲ ਹੋ ਜਾਣਾ ਚਾਹੀਦਾ ਸੀ ਜੀ।
ਕਿਉਂਕਿ ਜਦ ਪੈਸਾ ਅਨਲਿਮਿਟਿਡ ਹੋਏ ਔਰ ਪਿੰਡ ਦੇ ਲੋਕਾਂ ਨੂੰ ਲੇਬਰ ਦੇ ਕੇ ਉਹਨਾਂ ਨੇ ਆਪਣਾ ਕੰਮ ਕਰਨਾ ਹੋਏ।
ਜੀ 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 ਹਾਂਜੀ ਹਾਂਜੀ
ਵੈਸੇ ਸਾਡੇ ਪੰਜਾਬ ਦੇ ਵਿੱਚ ਤੇ ਇੱਦਾਂ ਦਾ ਰਿਵਾਜ ਹੈ ਕਿ ਵੀ ਗੱਲ ਪਿੰਡ ਦੇ ਕੰਮ ਦੀ ਹੋਏ ਨਾ ਤੇ ਲੋਕੀ ਆਪ ਮੁਹਾਰੇ ਵੀ ਆ ਜਾਂਦੇ ਆ, ਲੇਕਿਨ ਇਹ ਪੈਸੇ ਦੇ ਕੇ ਉਹਨਾਂ ਤੋਂ ਕੰਮ ਨਾ ਕਰਵਾਇਆ ਜਾਏ ਔਰ ਹਜੇ ਵੀ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਦੇ ਦਿੱਕਤ ਹੋਣ, ਤੁਸੀਂ ਇਸ ਤੋਂ ਹੀ ਅੰਦਾਜ਼ਾ ਲਾ ਸਕਦੇ ਹੋ ਕਿਸੇ ਨਾ ਕਿਸੇ ਜਗ੍ਹਾ ਇਸ ਸਕੀਮ ਦਾ ਏਮ ਤੇ ਵਧੀਆ ਸੀਗਾ, ਪਰ ਜੋ ਗੜਬੜੀਆਂ ਸੀਗੀ ਵੀ ਆਪ ਵੀ ਤੇਰਾ ਵੀ ਨਾਂ ਲਿਖਦੇ ਜਿਹਦਾ ਸਰਪੰਚ ਵਾ, ਕਈ ਤੇ ਕਈ ਜਗ੍ਹਾ ਤੇ ਇੱਦਾਂ ਦੇ ਵੀ ਫਰੋਡ ਨੇ ਕਿ ਲੋਕਾਂ ਨੂੰ ਮਰੇ ਹੋਏ ਕਈ ਦਿਨ ਕਈ ਸਾਲ ਹੋ ਗਏ, ਪਰ ਉਹਨਾਂ ਦੇ ਮਨਰੇਗਾ ਦੇ ਵਿੱਚ ਹਜੇ ਵੀ ਸਕੀਮ ਚੱਲਦੀ ਪਈ ਹੈ।
ਹੂੰ ਹਾਂ ਹਾਂ ਬਿਲਕੁਲ ਜੀ ਜੀ ਦੇਖੋ ਜੀ ਹੂੰ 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 ਆ ਕਈ ਸਾਲ ਹੋ ਗਏ।
ਜਦ ਤੁਸੀਂ ਮਨੂਪਾਲ ਜੀ ਇਹ ਗੱਲ ਦੱਸ ਰਹੇ ਹੋ ਨਾ ਕਿ ਡਿਜੀਟਲ ਡਿਜੀਟਲ ਸਾਈਨ ਹੋਣਗੇ, ਡਿਜੀਟਲ ਰਿਕਾਰਡ ਹੋਏਗਾ, ਤੇ ਫਿਰ ਮੈਨੂੰ ਲੱਗਦਾ ਕਿ ਫਰੋਡ ਦੀ ਸੰਭਾਵਨਾਵਾਂ ਘੱਟ ਹੋਣਗੀਆਂ ਔਰ ਜਿਹੜੇ ਪੈਸੇ ਕੇਂਦਰ ਸਰਕਾਰ ਜਾਂ ਸੂਬੇ ਦੀ ਸਰਕਾਰ ਵਿਕਾਸ ਵਾਸਤੇ ਖਰਚ ਰਹੀ ਹੈ, ਉਹ ਵਿਕਾਸ ਨਜ਼ਰ ਵੀ ਆਏਗਾ, ਭਾਵੇਂ ਡਿਜੀਟਲੀ ਆਏ।
ਹੂੰ ਹੂੰ ਜੀ, ਡਿਜੀਟਲ ਹੀ ਹੈਗਾ। ਨਹੀਂ ਦੇਖੋ, ਗੱਲ ਇਹ ਹੈਗੀ ਹੈ ਭਾਸਕਰ ਸਾਹਿਬ ਕਿ ਮੋਦੀ ਸਰਕਾਰ ਦਾ ਇਹ ਉਪਰਾਲਾ ਸ਼ਲਾਘਾਯੋਗ ਹੈ, ਇਹ ਸਾਨੂੰ ਸੋਚਣਾ ਚਾਹੀਦਾ। ਜਦੋਂ ਤੁਸੀਂ ਇੱਥੋਂ ਤੱਕ ਜਾ ਕੇ ਸੋਚਦੇ ਹੋ ਕਿ ਐਂਡ ਜਿਹੜਾ ਬੰਦਾ ਸੀਗਾ ਜਿਹਨੂੰ ਰੋਜ਼ਗਾਰ ਮਿਲਣਾ ਸੀ ਉਹਨੂੰ ਮਿਲਿਆ ਕਿ ਨਹੀਂ ਮਿਲਿਆ, ਢਾਂਚਾ ਜਿਹੜਾ ਅਸੀਂ ਮਜ਼ਬੂਤ ਕਰਨਾ ਸੀ ਉਹ ਹੋਇਆ ਕਿ ਨਹੀਂ ਹੋਇਆ, ਜਦੋਂ ਇਹ ਦੋਵੇਂ ਕੰਮ ਹੁੰਦੇ ਨਜ਼ਰ ਨਹੀਂ ਆਏ ਤਾਂ ਹੀ ਇਹ ਐਕਟ ਨੂੰ ਦੁਬਾਰਾ ਬਣਾਇਆ ਗਿਆ ਔਰ ਤਬਦੀਲੀ ਕੀਤੀ ਗਈ। ਰੋਜ਼ਗਾਰ ਦੇ ਵਿੱਚ ਵੀ ਸੌ ਤੋਂ ਵਧਾ ਕੇ ਪੱਚੀ ਦਿਨ ਹੋਰ, ਮਤਲਬ ਪੱਚੀ ਫੀਸਦ ਵਧਾਤਾ ਗਿਆ। ਦੇਖੋ ਇਹਦੇ ਨਾਲ ਕਿੰਨਾ ਫਰਕ ਪੈਂਦਾ।
ਕਿਸੇ ਬੰਦੇ ਨੂੰ ਸੌ ਦਿਨ ਰੋਜ਼ਗਾਰ ਮਿਲਦਾ, ਉਹ ਵੀ ਫਿਕਸ ਮਿਲਦਾ, ਅਤੇ ਫਿਰ ਪੱਚੀ ਦਿਨ ਹੋਰ ਪੱਚੀ ਫੀਸਦ ਇੱਕੋ ਵਾਰ 'ਚ ਹੀ ਵਧਾ ਤਾ ਗਿਆ, ਬਹੁਤ ਵੱਡੀ ਗੱਲ ਹੈਗੀ ਹੈ। ਦੂਸਰੀ ਗੱਲ ਇਹ ਹੈਗੀ ਆ ਕਿ ਖੇਤੀ ਦੇ ਨਾਲ ਇਹਨੂੰ ਜੋੜ ਕੇ ਵਾਕਈ ਇੱਕ ਬਹੁਤ ਵਧੀਆ ਸੋਚ ਅਤੇ ਟੈਕਨੀਕ ਨਾਲ ਇਹ ਕੀਤਾ ਗਿਆ ਕੰਮ ਹੈ ਕਿ ਨਾ ਉੱਧਰ ਲੇਬਰ ਘਟੇ ਅਤੇ ਲੇਬਰ ਨੂੰ ਵੀ ਲਗਾਤਾਰ ਇੱਕ ਸੌ ਪੱਚੀ ਦਿਨ ਤੋਂ ਵੀ ਜ਼ਿਆਦਾ ਕੰਮ ਮਿਲਦਾ ਰਹੇ। ਇਹ ਇਸ ਦੀ ਖੂਬਸੂਰਤੀ ਇਸ ਸਕੀਮ ਦੀ ਮੈਂ ਸਮਝਦਾ ਹੈਗਾ।
ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਇੱਕ ਸਕੀਮ ਜਿਹਨੂੰ ਕਰੀਬ ਵੀਹ ਸਾਲ ਦੇ ਕਰੀਬ ਹੋ ਚੁੱਕੇ ਨੇ ਔਰ ਜਿਹਦਾ ਜਿਹਦਾ ਟੀਚਾ ਸੀਗਾ ਕਿ ਇਹ ਸਮਾਜ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹ ਤਬਦੀਲ ਕਰਨੀ ਹੈ ਚੀਜ਼ਾਂ ਔਰ ਲੋਕਾਂ ਦੇ ਸਹਿਯੋਗ ਦੇ ਨਾਲ ਉਹਨਾਂ ਦਾ ਉਹਨਾਂ ਦੀ ਰੋਜੀ ਰੋਟੀ ਵੀ ਚੱਲਦੀ ਰਹੇ ਅਤੇ ਪਿੰਡਾਂ ਦੇ ਵਿੱਚ ਵਿਕਾਸ ਵੀ ਹੋ ਸਕੇ।
ਜੀ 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 ਬਿਲਕੁਲ ਜੀ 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 ਜੀ
ਕੀ ਉਹ ਵਿਕਾਸ ਵੀਹ ਸਾਲਾਂ ਦੇ ਵਿੱਚ ਪ੍ਰਾਪਤ ਹੋਇਆ?
ਦੇਖ ਦੇਖ
ਸਵਾਲ ਹੈ ਵੱਡਾ। ਹੁਣ ਉਹ ਕਿੰਨੀ ਤੇਜ਼ੀ ਨਾਲ ਪ੍ਰਾਪਤ ਕੀਤਾ ਜਾ ਸਕਦਾ? ਉਹਦੇ ਵਿੱਚ ਹੁਣ ਤੁਸੀਂ ਕੋਈ ਸੇਮ ਪ੍ਰੋਡਕਟ ਹੈ, ਉਹਨੂੰ ਰੀਲਾਂਚ ਕਰੋਗੇ ਤੇ ਟਾਈਮ ਨਾ ਤੇ ਮਾੜਾ ਮੋਟਾ ਜਿਹਾ ਚੇਂਜ ਹੋਏਗਾ ਹੀ ਨਾ, ਪਰ ਉਹ ਚੇ ਨਾ ਚੇਂਜ ਕਰਨ ਦੇ ਉੱਤੇ ਬਜਾਏ ਕਿ ਟੀਚੇ, ਹੁਣ ਇੱਕ ਬਹੁਤ ਵੱਡਾ ਇੱਕ ਕ੍ਰਿਟੀਸਿਜ਼ਮ ਵੀ ਹੋ ਰਿਹਾ ਕਿ ਵੀ ਨਵੀਂ ਜਿਹੜੀ ਸਕੀਮ ਲਾਂਚ ਹੋਈ ਹੈ ਜਾਂ ਜਿਹੜਾ ਹੁਣ ਜੀ ਰਾਮ ਜੀ ਸਕੀਮ ਹੈ, ਇਹਦੇ ਵਿੱਚ ਸੱਠ ਪਰਸੈਂਟ ਹੁਣ ਕੇਂਦਰ ਦੇਗਾ ਔਰ ਚਾਲੀ ਪਰਸੈਂਟ ਸੂਬੇ ਦੀ ਸਰਕਾਰ ਦੇਗੀ।
ਬਿਲਕੁਲ ਬਿਲਕੁਲ ਜੀ ਹੂੰ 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 ਹਾਂ, ਸਰਕਾਰ ਦੇ।
ਹੁਣ ਪਹਿਲੇ ਨੱਬੇ ਤੇ ਦਸ ਪਰਸੈਂਟ ਸੀਗਾ।
ਹੂੰ
ਔਰ ਵੈਸੇ ਇਹਦੇ ਵਿੱਚ ਵੀ ਜਿਹੜੀ ਇਹਨੂੰ ਫਰਦਰ ਅਗਰ ਡੂੰਘਾਈ ਨਾਲ ਦੇਖੋ ਤੇ ਫਿਰ ਤੁਹਾਨੂੰ ਪਤਾ ਲੱਗੇਗਾ ਵੀ ਜਿਹੜਾ ਪਚੱਤਰ ਪਰਸੈਂਟ ਹੈ ਲੇਬਰ ਦਾ ਰੇਟ ਹੈ ਅਤੇ ਬਾਕੀ ਪੱਚੀ ਪਰਸੈਂਟ ਹੈ ਮਟੀਰੀਅਲ ਦਾ ਰੇਟ ਹੈ।
ਹੂੰ ਹਾਂਜੀ।
ਉਹ ਜਿਹੜਾ ਪਚੱਤਰ ਪਰਸੈਂਟ ਹੈ ਉਹਦੇ ਵਿੱਚੋਂ ਹਜੇ ਵੀ ਨੱਬੇ ਪਰਸੈਂਟ ਸਰਕਾਰ ਦੇਗੀ, ਯਾਨੀ ਕੇਂਦਰ ਸਰਕਾਰ ਦੇਗੀ, ਔਰ ਬਾਕੀ ਦੇ ਪੱਚੀ ਪਰਸੈਂਟ ਦੇ ਵਿੱਚੋਂ ਚਾਲੀ ਪਰਸੈਂਟ ਉਹ ਹੁਣ ਜਿਹੜਾ ਮਟੀਰੀਅਲ ਦਾ ਖਰਚਾ ਹੈ ਉਹ ਸੂਬੇ ਨੂੰ ਦੇਣਾ ਪਏਗਾ।
ਹਾਂ ਹੂੰ ਹਾਂ।
ਪਰ ਇਹ ਸੱਠ ਚਾਲੀ ਵਾਲਾ ਰੌਲਾ ਅਸਲ ਵਿੱਚ ਹੈ ਕੀ?
ਦੇਖੋ, ਗੱਲ ਇਹ ਹੈਗੀ ਆ ਕਿ ਜਦੋਂ ਤੱਕ ਜਿਹੜਾ ਘਰ ਦਾ ਮਾਲਕ ਹੈ ਉਹਦੀ ਸ਼ਮੂਲੀਅਤ ਨਹੀਂ ਹੋਏਗੀ, ਉਦੋਂ ਤੁਸੀਂ ਕਿਸੇ ਵੀ ਟੀਚੇ ਨੂੰ ਕਿੱਦਾਂ ਪ੍ਰਾਪਤ ਕਰ ਸਕਦੇ ਹੋ? ਇਹ ਬਹੁਤ ਅੱਛੀ ਗੱਲ ਹੈ ਕਿ ਸਟੇਟ ਗਵਰਨਮੈਂਟਸ ਨੂੰ ਵੀ ਕਿਹਾ ਗਿਆ ਕਿ ਤੁਸੀਂ ਆਪਦਾ ਹਿੱਸਾ ਵੀ ਦਿਓ। ਆ ਤੁਸੀਂ ਜਿਹੜੀ ਗੱਲ ਸੱਠ ਚਾਲੀ ਵਾਲੀ ਕਰ ਰਹੇ ਹੋ, ਜੇ ਨਾਰਥ ਈਸਟ ਦੇ ਸਟੇਟਸ ਨੇ ਅਤੇ ਜਿਹੜੇ ਹਿਮਾਲਯਨ ਰੀਜਨ ਦੇ ਸਟੇਟਸ ਨੇ, ਉੱਥੇ ਇਹ ਸਕੀਮ ਹਜੇ ਵੀ ਨੱਬੇ ਦਸ ਦੇ ਅਨੁਪਾਤ ਨਾਲ ਹੀ ਲਾਗੂ ਕੀਤੀ ਜਾਏਗੀ। ਮੈਨੂੰ ਲੱਗਦਾ ਇਹ ਅੱਛੀ ਗੱਲ ਹੈ, ਜਿੱਥੇ ਕੇਂਦਰ ਸਰਕਾਰ ਦੇਸ਼ ਦੇ ਵਿਕਾਸ ਦੇ ਲਈ ਆਪਣਾ ਯੋਗਦਾਨ ਦੇ ਰਹੀ ਹੈ, ਪੇਂਡੂ ਹਲਕਿਆਂ ਦੇ ਨੂੰ ਉੱਥੇ ਜਿਹੜਾ ਢਾਂਚਾ ਮਜ਼ਬੂਤ ਕਰਨ ਦੇ ਲਈ ਟੀਚਾ ਜਿਹੜਾ ਨਿਰਧਾਰਿਤ ਕੀਤਾ ਗਿਆ, ਉੱਥੇ ਸਟੇਟ ਗੌਰਮੈਂਟਸ ਨੂੰ ਇਹਦੇ ਬਾਰੇ ਕੰਮ ਕਰਨਾ ਚਾਹੀਦਾ। ਔਰ ਮੈਨੂੰ ਲੱਗਦਾ ਜਦੋਂ ਤੁਸੀਂ ਆਪਣਾ ਕੋਈ ਹਿੱਸਾ, ਕੋਈ ਆਪਣਾ ਯੋਗਦਾਨ ਪਾਉਂਦੇ ਹੋ, ਤਾਂ ਤੁਸੀਂ ਬਹੁਤ ਉਹਦੇ 'ਤੇ ਗੂੜ੍ਹੀ ਨਜ਼ਰ ਵੀ ਰੱਖਦੇ ਹੋ ਕਿ ਕੀ ਕੰਮ ਹੋ ਰਿਹਾ, ਸਹੀ ਹੋ ਰਿਹਾ। ਸਟੇਟ ਦੀ ਮਸ਼ੀਨਰੀ ਵੀ ਉਹਦੇ 'ਤੇ ਜਦੋਂ ਨਜ਼ਰ ਰੱਖਦੀ ਹੈ ਤਾਂ ਉਹ ਕੰਮ ਦੇ ਨਤੀਜੇ ਤਾਂ ਸਹੀ ਆਉਣੇ ਮੈਨੂੰ ਲੱਗਦਾ ਲਾਜ਼ਮੀ ਨੇ।
ਹੁਣ ਹੁੰਦਾ ਕੀ ਹੈ, ਅਗਰ ਕੇਂਦਰ ਸਰਕਾਰ ਦੇ ਸਾਰੇ ਪੈਸੇ ਹੈ ਅਤੇ ਸੂਬੇ ਦੇ ਦਫ਼ਤਰ ਜਿਹੜੇ ਅਫਸਰ ਵੀ ਹੈ, ਉਹ ਉਹ ਜਾਂ ਸਰਪੰਚਾਂ ਪੰਚਾਂ ਦੇ ਵਿੱਚ ਵੀ ਇਹ ਗੱਲ ਕਾਫੀ ਵਾਰ ਨਿਕਲ ਕੇ ਆਈ ਹੈ ਕਿ ਵੀ ਐਂ ਹੀ ਨਾਮ ਲਿਖ ਦਿੰਦੇ ਵੀ ਚੱਲ ਆਪਣੇ ਰਿਸ਼ਤੇਦਾਰਾਂ ਦੇ ਵੀ ਨਾਂ ਲਿਖਤੇ, ਸਾਰਿਆਂ ਦੇ ਹਾਜ਼ਰੀ ਜੀ ਲਾਤੀ ਅਤੇ ਉਸ ਤੋਂ ਬਾਅਦ ਪੈਸੇ ਰਿਕਵਰ ਕੀਤੇ, ਡਿਵੈਲਪਮੈਂਟ ਉੱਥੇ ਦੀ ਉੱਥੇ ਹੀ ਹੈ।
ਹੂੰ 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 ਉੱਥੇ ਦੀ ਉੱਥੇ।
ਯਾਨੀ ਹੁਣ ਹੁਣ ਸੂਬੇ ਦੇ ਵੀ ਪੈਸੇ ਲੱਗੇ ਹੋਣਗੇ ਤੇ ਸੂਬੇ ਦੇ ਵਿੱਚ ਵੀ ਇਸ ਗੱਲ ਦੀ ਕੜੀ ਨਿਗਰਾਨੀ ਰੱਖੀ ਜਾਏਗੀ।
ਜੀ। ਹਾਂਜੀ।
ਹੋ ਸਕਦਾ ਹੈ, ਦੇਖੋ ਕੇਂਦਰ ਸਰਕਾਰ ਕੋਲ ਕਈ ਵਾਰ ਹੁੰਦਾ ਕਿ ਇਹ ਪੈਸੇ ਦਾਏਂ ਬਾਏਂ, ਤੁਸੀਂ ਜਿਹੜੇ ਵੀ ਪੈਸੇ ਕੇਂਦਰ ਸਰਕਾਰ ਤੋਂ ਆਉਂਦੇ ਹਨ, ਦਿੱਕਤ ਕੀ ਹੁੰਦੀ ਹੈ, ਸੂਬਿਆਂ ਦੇ ਔਰ ਕੇਂਦਰ ਦੇ ਰਿਸ਼ਤੇ ਵਿਗੜਦੇ ਕਿੱਥੇ ਨੇ?
ਹੂੰ
ਉਹ ਜਿਹੜਾ ਯੂਟਿਲਿਟੀ ਯੂਟਿਲਿਟੀ ਸਰਟੀਫਿਕੇਟ ਹੁੰਦਾ ਹੈ ਨਾ, ਸਪੋਜ਼ ਮੈਂ ਤੁਹਾਨੂੰ ਇਹ ਦਿੱਤਾ ਕਿ ਵੀ ਆਹ ਰੱਖੋ ਜੀ ਹਜ਼ਾਰ ਰੁਪਏ, ਤੁਸੀਂ ਉੱਥੇ ਖਰਚਣੇ ਆ, ਉਸ ਗਰੀਬ ਬੰਦਿਆਂ ਦੀ ਮਦਦ ਵਾਸਤੇ ਖਰਚਣੇ ਆ।
ਹੂੰ ਉਹ ਪੈਸੇ ਸਾਈਫਨ ਹੋ ਜਾਣ। ਹੂੰ ਹੂੰ ਹੂੰ
ਤੁਸੀਂ ਉਹ ਹਜ਼ਾਰ ਰੁਪਏ ਖਰਚਤੇ ਤੀਜੇ ਬੰਦੇ ਦੇ ਉੱਤੇ ਜਿਹਨੂੰ ਉਹ ਲੋੜ ਨਹੀਂ ਸੀ।
ਹਾਂ। ਹੂੰ
ਔਰ ਜਦ ਮੈਂ ਤੁਹਾਨੂੰ ਪੁੱਛਿਆ ਕਿ ਵੀ ਹਜ਼ਾਰ ਰੁਪਏ ਦਿੱਤੇ ਸੀ ਕੀ ਹੋਇਆ, ਤੇ ਤੁਸੀਂ ਉਹਦੀ ਮੈਨੂੰ ਯੂ ਸੀ ਨਹੀਂ ਦਿੰਦੇ, ਯਾਨੀ ਯੂਟਿਲਿਟੀ ਸਰਟੀਫਿਕੇਟ ਨਹੀਂ ਦਿੰਦੇ, ਔਰ ਕੋਈ ਨਾ ਕੋਈ ਬਹਾਨਾ ਮਾਰ ਕੇ ਕਹਿੰਦੇ ਮੈਂ ਤਾਂ ਉੱਥੇ ਖਰਚਤੇ।
ਹੂੰ ਯੂਟਿਲਾਈਜੇਸ਼ਨ ਸਰਟੀਫਿਕੇਟ ਨਹੀਂ ਦਿੰਦੇ। ਹਾਂ। ਹੂੰ
ਤੇ ਇੱਥੇ ਜ਼ਿਆਦਾ ਜ਼ਿਆਦਾਤਰ ਕੇਂਦਰ ਸਰਕਾਰ ਔਰ ਸੂਬੇ ਦੀ ਸਰਕਾਰ ਦੇ ਰੌਲੇ ਇਸ ਤਰੀਕੇ ਨਾਲ ਹੀ ਨੇ।
ਟਕਰਾਅ ਇੱਥੇ ਹੀ ਹੁੰਦਾ, ਇੱਥੇ ਹੀ ਟਕਰਾਅ ਹੁੰਦਾ ਆ। ਬੀਤੇ ਦਿਨੀ ਬਹੁਤ ਸਾਰੇ ਪੰਜਾਬ ਦੇ ਵਿੱਚ ਵੀ ਐਂ ਹੀ ਹੋਇਆ ਔਰ ਬਹੁਤ ਸਾਰੇ ਆਰੋਪ ਪ੍ਰਤਿਆਰੋਪ ਜਿਹੜੇ ਉਹ ਲੱਗਦੇ ਰਹਿੰਦੇ, ਜੀ ਤੁਸੀਂ ਸਾਨੂੰ ਪੈਸਾ ਨਹੀਂ ਭੇਜਿਆ, ਉਹ ਕਹਿੰਦੇ ਅਸੀਂ ਭੇਜਿਆ, ਤੁਸੀਂ ਉਹਨੂੰ ਥਾਈਂ ਖਰਚਿਆ ਨਹੀਂ ਜਿੱਥੇ ਲਈ ਭੇਜਿਆ ਸੀ। ਇਹ ਬੜੀ ਚੰਗੀ ਗੱਲ ਹੈ। ਇੱਕ ਗੱਲ ਹੋਰ ਕਿ ਜਿਹੜੀ ਮਨਰੇਗਾ ਯੋਜਨਾ ਹੁੰਦੀ ਸੀ ਨਾ ਜੀ ਭਾਸਕਰ ਸਾਹਿਬ, ਉਹ ਪਹਿਲਾਂ ਐਂਡਲੈਸ ਕੰਮਾਂ ਲਈ ਯੂਜ਼ ਹੋ ਜਾਂਦੀ ਸੀ। ਹੁਣ ਸਿਰਫ ਚਾਰ ਕੰਮ ਸਪੈਸੀਫਾਈ ਕਰਤੇ ਗਏ ਕਿ ਇਹਦੇ ਤਹਿਤ ਹੀ ਤੁਸੀਂ ਕੰਮ ਕਰਨਾ। ਉਹਦੇ ਵਿੱਚੋਂ ਜਿਹੜਾ ਬਹੁਤ ਮਹੱਤਵਪੂਰਨ ਹੈਗਾ ਆ, ਉਹ ਹੈਗਾ ਜਲ ਸੁਰੱਖਿਆ, ਜਿਹੜੀ ਕਿ ਦੇਖੋ ਆਉਣ ਵਾਲੀ ਪੀੜ੍ਹੀ ਦੇ ਲਈ ਬਹੁਤ ਵੱਡੀ ਸਮੱਸਿਆ ਖੜ੍ਹੀ ਹੋਣ ਜਾ ਰਹੀ ਹੈ ਕਿ ਪੀਣ ਦਾ ਪਾਣੀ ਵੀ ਉਪਲਬਧ ਨਹੀਂ ਹੋਣਾ। ਜਦੋਂ ਇਹ ਵੀ ਅਟਕਲਾਂ ਲਾਈਆਂ ਜਾਂਦੀਆਂ ਨੇ ਵੀ ਜੀ ਵਰਲਡ ਵਾਰ ਕੋਈ ਪਾਣੀ ਨੂੰ ਲੈ ਕੇ ਵੀ ਹੋ ਸਕਦੀ ਹੈ ਕਿਸੇ ਟਾਈਮ 'ਤੇ, ਅਤੇ ਉਹਨੂੰ ਇਸ ਯੋਜਨਾ 'ਚ ਸ਼ਾਮਲ ਕਰ ਲੈਣਾ ਮੈਨੂੰ ਲੱਗਦਾ ਆ ਕਿ ਬਹੁਤ ਅੱਛਾ ਕਦਮ ਹੈ। ਉਹਦੇ ਨਾਲ ਦੇਖੋ ਜਿੱਥੇ ਪਾਣੀ ਦੇ ਸੋਮਿਆਂ ਨੂੰ ਬਚਾਇਆ ਜਾ ਸਕੇਗਾ, ਭੂਮੀਗਤ ਜਲ ਸਤਰ ਜਿਹੜਾ ਆ ਉਹ ਉੱਤੇ ਆ ਸਕੇਗਾ, ਉਹਦੀ ਪ੍ਰੋਪਰ ਯੂਟਿਲਾਈਜੇਸ਼ਨ ਪਾਣੀ ਦੀ ਜਿਹੜੀ ਹੋ ਜਾਏਗੀ, ਉਹ ਮੈਨੂੰ ਲੱਗਦਾ ਆ ਵੀ ਉਹ ਜ਼ਿਆਦਾ ਵਧੀਆ ਆ। ਇੱਕ ਗੱਲ ਹੋਰ, ਜਦੋਂ ਅਸੀਂ ਇਹਨੂੰ ਨਵੇਂ ਐਕਟ ਨੂੰ ਸਟੱਡੀ ਕਰਦੇ ਹਾਂ ਨਾ ਜੀ, ਉਹਦੇ ਵਿੱਚ ਇਹ ਨਜ਼ਰ ਆਉਂਦਾ ਹੈ ਕਿ ਪਿਛਲੇ ਵੀਹਾਂ ਸਾਲਾਂ ਦੇ ਵਿੱਚ ਔਰਤਾਂ ਦੀ ਸ਼ਮੂਲੀਅਤ ਜਿਹੜੀ ਉਹ ਵਧੀ ਹੈ ਕੰਮ ਦੇ ਵਿੱਚ। ਔਰਤਾਂ ਜਿਹੜੀਆਂ ਨੇ ਉਹ ਕੰਮ ਕਰਨ ਲੱਗੀਆਂ ਨੇ ਮਨਰੇਗਾ ਦੇ ਤਹਿਤ, ਔਰ ਚਾਹੇ ਉਹਦੇ 'ਚ ਸੌ ਕਮੀਆਂ ਵੀ ਸੀਗੀਆਂ, ਲੇਕਿਨ ਵਿਕਾਸ ਦੀ ਇੱਕ ਰਾਹ ਜ਼ਰੂਰ ਖੁੱਲ੍ਹੀ ਸੀ। ਹੁਣ ਲੱਗਦਾ ਹੈ ਕਿ ਜਦੋਂ ਇਹ ਕੰਮ ਇੰਨਾ ਸਪੈਸੀਫਿਕ ਹੋ ਜਾਏਗਾ ਸਪੈਸੀਫਿਕ ਹੋ ਜਾਏਗਾ, ਸੂਬਿਆਂ ਦੀ ਸ਼ਮੂਲੀਅਤ ਵਿੱਚ ਹੋ ਜਾਏਗੀ, ਤੇ ਇਹਦੇ ਬੈਟਰ ਨਤੀਜੇ ਜਿਹੜੇ ਨੇ ਉਹ ਸਾਹਮਣੇ ਆਉਣਗੇ।
ਦੇਖੋ ਮਨੂਪਾਲ ਜੀ, ਤੁਸੀਂ ਕਿਹਾ ਚਾਰ ਚਾਰ ਕੈਟਾਗਰੀਜ਼ ਦੇ ਵਿੱਚ ਵੰਡ ਦਿੱਤਾ ਗਿਆ ਔਰ ਇੱਕ ਐਗਜ਼ਾਮਪਲ ਦਿੱਤਾ ਜਿੱਦਾਂ ਪਰਿਆਵਰਣ ਦੀ ਗੱਲ ਹੋਏ ਜਾਂ ਪਾਣੀ ਨੂੰ ਬਚਾਉਣ ਦੀ ਗੱਲ ਹੋਏ।
ਜੀ ਹਾਂਜੀ। ਹਾਂਜੀ। ਹਾਂਜੀ।
ਤੁਸੀਂ ਇਹ ਦੇਖੋ ਕਿ ਕਿੰਨੇ ਹੀ ਸਾਲਾਂ ਤੋਂ ਅਸੀਂ, ਮੈਂ ਵੀ ਪੱਤਰਕਾਰੀ ਦੇ ਨਾਲ ਜੁੜਿਆ ਹੋਇਆ, ਤੁਸੀਂ ਵੀ ਪੱਤਰਕਾਰੀ ਨਾਲ ਜੁੜੇ ਹੋਏ, ਮੇਰੇ ਖਿਆਲ ਨਾਲ ਵੀਹ ਪੱਚੀ ਸਾਲ ਤੇ ਸਾਨੂੰ ਵੀ ਦੇਖਦੇ ਹੋਗੇ, ਹਰ ਵਾਰ ਪਾਣੀ ਬਚਾਓ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਜਾਂਦੀ ਹੈ, ਰੇਨ ਹਾਰਵੈਸਟਿੰਗ ਦੀ ਗੱਲ ਕੀਤੀ ਜਾਂਦੀ ਹੈ ਕਿ ਵੀ ਪਾਣੀ ਬਚਾਓ, ਪਰ ਉਹਦਾ ਜ਼ਮੀਨੀ ਪੱਧਰ ਦੇ ਉੱਤੇ ਕੁਝ ਹੋਇਆ?
ਹਾਂਜੀ ਜੀ। ਹਾਂ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਅੱਜ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਆਪਾਂ ਪੈਡੀ ਉਗਾ ਰਹੇ ਹਾਂ ਔਰ ਪੈਡੀ ਵਾਸਤੇ ਕਿੰਨਾ ਕੁ ਪਾਣੀ ਖਰਚ ਰਹੇ ਹਾਂ।
ਕੁਛ ਵੀ ਨਹੀਂ ਹੋਇਆ।
ਅਸੀਂ ਇਹਨਾਂ ਆਂਕੜਿਆਂ ਨੂੰ ਜਦ ਸਾਡੀ ਕੇਂਦਰ ਦੇ ਨਾਲ ਕੋਈ ਆਰ ਐਫ ਡੀ ਦੇ ਉੱਤੇ, ਆਰ ਡੀ ਐਫ ਦੇ ਉੱਤੇ ਗੱਲ ਹੁੰਦੀ ਹੈ ਤੇ ਉਸ ਟਾਈਮ ਉਠਾਉਂਦੇ ਹਾਂ, ਪਰ ਅਸੀਂ ਆਪਣੇ ਪਾਣੀ ਨੂੰ ਬਚਾਉਣ ਵਾਸਤੇ ਕੀ ਕਰ ਰਹੇ ਹਾਂ?
ਹੂੰ ਹੂੰ
ਔਰ ਇਹਦੇ ਰਾਹੀਂ ਜੇ ਅਨਲਿਮਿਟਿਡ ਪੈਸਾ ਤੁਹਾਨੂੰ ਪਾਣੀ ਬਚਾਉਣ ਵਾਸਤੇ ਮਿਲੇ ਤੇ ਪਿੰਡ ਦੀ ਔਰਤਾਂ ਹੋਣ ਚਾਹੇ ਮਰਦ ਹੋਣ, ਜੇ ਆਪਣੇ ਪਿੰਡ ਦੀ ਪਾਣੀ ਨੂੰ ਬਚਾਉਣ ਦੇ ਵਾਸਤੇ ਇੱਕ ਪੈਸਾ ਖਰਚ ਕਰਕੇ ਆਪਣਾ ਕੰਮ ਕਰਨ ਤੇ ਕਿੰਨੀ ਵਧੀਆ।
ਦੇਖੋ ਜੀ, ਹੂੰ ਹੂੰ ਹੂੰ
ਯਾਨੀ ਤੁਸੀਂ ਕਿਸੇ ਡਿਵੈਲਪਮੈਂਟ ਜਾਂ ਕਿਸੇ ਕੰਮ ਨੂੰ ਇੱਕ ਦਿਸ਼ਾ ਦੇਣੀ ਹੁੰਦੀ ਹੈ, ਅਤੇ ਇਹ ਜਿਹੜੇ ਚਾਰ ਕੈਟਾਗਰੀ ਹੈ ਜਿਹੜੀ ਹੁਣ ਤੁਸੀਂ ਦੱਸੋਗੇ ਵੀ ਬਾਕੀ ਦੀ ਤਿੰਨ ਕੈਟਾਗਰੀ, ਇਹਦੇ ਵਿੱਚ ਦਿਸ਼ਾ ਦਿਖਾਉਣ ਵਾਲੀ ਗੱਲ ਹੈ ਵੀ ਆਪਾਂ ਇਸ ਪਾਸੇ ਤੁਰਨਾ, ਤਾਂ ਹੀ ਇਸ ਸਕੀਮ ਦੇ ਅੱਗੇ ਵਿਕਸਿਤ ਭਾਰਤ ਲਾਇਆ।
ਦਿਸ਼ਾ ਦੇਣੀ ਜ਼ਰੂਰੀ ਹੈ। ਹੂੰ ਦੇਖੋ, ਹੂੰ ਵਿਕਸਿਤ ਭਾਰਤ,
ਕਿਉਂਕਿ ਜਦ ਵੀਹ ਸਾਲ ਪਹਿਲੇ ਇਹ ਸਕੀਮ ਮਨਰੇਗਾ ਦੇ ਨਾਂ 'ਤੇ ਲਾਂਚ ਕੀਤੀ ਗਈ ਸੀ, ਟੀਚਾ ਉਸ ਵਕਤ ਵੀ ਵਿਕਸਿਤ ਭਾਰਤ ਦਾ ਹੀ ਸੀਗਾ, ਪਰ ਹੁਣ ਵਿਕਸਿਤ ਭਾਰਤ ਨੂੰ ਡਿਫਾਈਨ ਕਰਕੇ ਉਸ ਵਕਤ ਇਸ ਸਕੀਮ ਦੀ ਦਿਸ਼ਾ ਦਾ ਮੋੜ ਦਿੱਤਾ ਹੈ।
ਹਾਂ ਬਿਲਕੁਲ। ਔਰ ਹੁਣ ਇਹਨਾਂ ਨੇ ਕੀ ਕੀਤਾ ਹੈਗਾ ਕਿ ਇਸ ਯੋਜਨਾ ਦੇ ਵਿੱਚ ਹੜ੍ਹਾਂ ਤੋਂ ਬਚਾਅ ਕਰਨ ਦੇ ਲਈ ਵੀ ਇੱਕ ਖਾਸ ਜਿਹੜਾ ਟੀਚਾ ਹੈ ਉਹ ਨਿਰਧਾਰਿਤ ਕੀਤਾ ਗਿਆ ਹੈਗਾ। ਉਹਦੇ ਵਿੱਚ ਇਹ ਹੋਏਗਾ ਕਿ ਇਸ ਸਕੀਮ ਦੇ ਤਹਿਤ ਜਿਹੜੇ ਮਜ਼ਦੂਰ ਕੰਮ ਕਰਨਗੇ, ਉਹ ਹੜ੍ਹਾਂ ਦੀ ਮਾਰ ਨੂੰ ਰੋਕਣ ਲਈ ਜਿਹੜੇ ਨਿਰਮਾਣ ਕੀਤੇ ਜਾਣੇ ਨੇ ਉਹ ਵੀ ਕਰਨਗੇ।
ਤੁਸੀਂ ਦੇਖੋ ਕਿ ਜਦ ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹਾਂ ਵਾਸਤੇ ਰਿਸਪੋਂਸੀਬਲ ਕੌਣ ਹੈ, ਇਹਦੇ ਉੱਤੇ ਵੀ ਰਾਜ ਰਾਜਨੀਤੀ ਹੋਈ।
ਹੂੰ ਹੂੰ
ਹੁਣ ਇਹ ਜਿਹੜੀ ਜੀ ਰਾਮ ਜੀ ਸਕੀਮ ਹੈ, ਇਹਦੇ ਰਾ ਇਹਦੇ ਰਾਹੀਂ ਅਸੀਂ ਹੜ੍ਹਾਂ ਤੋਂ ਬਚਣ ਦਾ ਵੀ ਇੰਤਜ਼ਾਮ ਕਰ ਸਕਦੇ ਹਾਂ, ਔਰ ਹੜ੍ਹਾਂ ਦੀ ਸਥਿਤੀ ਦੇ ਵਿੱਚ ਜਿਸ ਤਰੀਕੇ ਨਾਲ ਰਿਲੀਫ ਦਿੱਤਾ ਜਾਂਦਾ ਹੈ, ਉਹ ਵੀ ਕੰਮ ਜੀ ਰਾਮ ਜੀ ਸਕੀਮ ਦੇ ਵਿੱਚ ਹੁਣ ਇਨਕਲੂਡ ਕੀਤੇ ਗਏ।
ਜੀ ਹੂੰ ਹੂੰ ਅੱਛਾ, ਹੁਣ ਦੇਖੋ ਗੱਲ ਇਹ ਹੈਗੀ ਆ ਕਿ ਜੀ ਰਾਮ ਜੀ ਬਿੱਲ ਜਿਹੜਾ ਹੈਗਾ ਆ, ਇਹਦੇ ਵਿੱਚ ਜਿਹੜਾ ਤੀਸਰਾ ਆ ਨਾ ਕੰਮ, ਬਹੁਤ ਯੋ- ਮਤਲਬ ਇੰਪੋਰਟੈਂਟ ਇਸ਼ੂ ਜਿਹੜਾ ਹੈਗਾ ਜੀ ਰਾਮ ਬਿੱਲ ਦਾ, ਉਹ ਇਹ ਹੈਗਾ ਕਿ ਤੁਸੀਂ ਉਸ ਪੇਂਡੂ ਢਾਂਚੇ ਨੂੰ ਮਜ਼ਬੂਤ ਵੀ ਬਣਾਉਣਾ ਹੈ। ਇਕੱਲਾ ਇਹ ਨਹੀਂ ਹੈ ਕਿ ਪਾਣੀ ਦਾ ਹੋ ਗਿਆ, ਹੜ੍ਹਾਂ ਤੋਂ ਮਾਰ ਹੋ ਗਈ ਅਤੇ ਆਜੀਵਿਕਾ ਹੋ ਗਈ। ਚੌਥਾ ਇਹ ਵੀ ਹੈ ਕਿ ਤੁਸੀਂ ਇਹਨੂੰ ਜਿਹੜਾ ਪੇਂਡੂ ਜਿਹੜਾ ਤੁਹਾਡਾ ਢਾਂਚਾ ਆ ਉਹਨੂੰ ਵੀ ਮਜ਼ਬੂਤ ਕਰਨਾ। ਜੀ ਰਾਮ ਬਿੱਲ ਦੀ ਖਾਸੀਅਤ ਇਹ ਵੀ ਹੈ ਜੀ।
ਤੁਸੀਂ ਦੇਖੋ, ਜਿਹਦੇ ਨਾਂ 'ਤੇ ਭਾਵੇਂ ਗ੍ਰਾਮੀਣ ਲੱਗਿਆ, ਇਹ ਜਿਹੜੀ ਜੀ ਰਾਮ ਜੀ ਸਕੀਮ ਗ੍ਰਾਮੀਣ ਤੋਂ ਹੀ ਸ਼ੁਰੂ ਹੁੰਦੀ ਹੈ, ਪਹਿਲਾਂ ਜੀ ਗ੍ਰਾਮੀਣ ਵਾਸਤੇ ਹੀ ਹੈਗਾ, ਉਸ ਤੋਂ ਬਾਵਜੂਦ ਵੀ ਇਹ ਡਾਇਰੈਕਟਲੀ ਸ਼ਹਿਰਾਂ ਨਾਲ ਵੀ ਕਨੈਕਟਡ ਹੈਗਾ।
ਹਾਂਜੀ। ਹੂੰ ਹਾਂਜੀ ਹਾਂਜੀ। ਹੂੰ
ਪਿੰਡਾਂ ਦਾ ਵਿਕਾਸ ਹੋਏਗਾ ਤੇ ਸ਼ਹਿਰਾਂ ਦਾ ਵਿਕਾਸ ਆਟੋਮੈਟਿਕਲੀ ਹੋਏਗਾ।
ਆਪਣੇ ਆਪ ਹੋਏਗਾ, ਆਟੋਮੈਟਿਕ ਹੋਏਗਾ।
ਔਰ ਓਵਰਆਲ ਕਿਸੇ ਚੀਜ਼ ਨੂੰ ਡਾਇਰੈਕਸ਼ਨ ਦੇਣ ਦੀ ਜਦ ਗੱਲ ਆਉਂਦੀ ਹੈ, ਤੇ ਮੈਨੂੰ ਲੱਗਦਾ ਹੈ ਕਿ ਵੀ ਜਿਹੜੇ ਲੋਕ ਜੀ ਰਾਮ ਜੀ ਸਕੀਮ ਦਾ ਵਿਰੋਧ ਕਰ ਰਹੇ ਨੇ, ਘੱਟ ਤੋਂ ਘੱਟ ਇੱਕ ਵਾਰ ਸਕੀਮ ਨੂੰ ਪੜ੍ਹ ਲੈਣ, ਔਰ ਇਹ ਪੜ੍ਹਨ ਤੋਂ ਬਾਅਦ ਤੁਸੀਂ ਕਨਵਿੰਸ ਹੋਏ ਕਿ ਨਹੀਂ ਹੋਏ ਉਹ ਤੁਹਾਡੀ ਮਰਜ਼ੀ ਹੈ, ਪਰ ਮੈਨੂੰ ਇਹ ਲੱਗਦਾ ਕਿ ਸਕੀਮ ਪੜ੍ਹਨ ਤੋਂ ਬਾਅਦ ਤੁਸੀਂ ਹੰਡਰਡ ਪਰਸੈਂਟ ਕਨਵਿੰਸ ਹੋਵੋਗੇ ਕਿ ਨਲਕਾ ਖੁੱਲ੍ਹਿਆ ਅਤੇ ਉਹ ਜਿੱਦਾਂ ਅਸੀਂ ਪਾਣੀ ਦੀ ਵੇਸਟੇਜ ਕਰ ਰਹੇ ਹਾਂ, ਅਤੇ ਉਸ ਪਾਣੀ ਦੀ ਵੇਸਟੇਜ ਨਾਲ ਕੋਈ ਕਿਸੇ ਦਾ ਵਿਕਾਸ ਨਹੀਂ ਹੁੰਦਾ।
ਹੂੰ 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 ਹੂੰ
ਅਤੇ ਇਹ ਹੁਣ ਨਲਕੇ ਦੇ ਵਿੱਚੋਂ ਪਾਣੀ ਬਚਾਉਣ ਵਾਲੀ ਗੱਲ ਹੈਗੀ ਹੈ। ਹੁਣ ਜਿੱਦਾਂ ਇੱਕ ਸਕੀਮ ਦੀ ਗੱਲ ਸੀਗੀ ਜਿਹੜੀ ਪਹਿਲੇ ਚੱਲਦੀ ਸੀ ਸਕੀਮ, ਹੁਣ ਜੀ ਰਾਮ ਜੀ ਸਕੀਮ ਦੇ ਵਿੱਚ ਪਿੰਡਾਂ ਦੇ ਜਿਹੜੇ ਹੈਗੇ ਆ ਤਲਾਬ ਹੈਗੇ ਆ, ਉਹਨਾਂ ਦੀ ਹੁਣ ਸਫਾਈ ਇੱਕ ਵਾਰੀ ਹੋ ਸਕਦੀ ਹੈ।
ਹੂੰ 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 ਹੂੰ
ਹੁੰਦਾ ਕੀ ਸੀਗਾ ਕਿ ਵੀ ਆਪਾਂ ਜਿਹੜਾ ਪਿੰਡਾਂ ਦੇ ਤਲਾਬ ਵਾਰ-ਵਾਰ ਸਫਾਈ ਕਰਾਉਂਦੇ ਸੀਗੇ, ਕਦੀ ਭਰਾਉਂਦੇ ਸੀਗੇ, ਕਦੀ ਕੁਛ ਕਰਾਉਂਦੇ ਸੀਗੇ, ਉਸ ਨਾਂ ਦੇ ਉੱਤੇ ਕਰੋੜਾਂ ਰੁਪਏ ਦੀ ਕਰਪਸ਼ਨ ਹੁੰਦੀ ਸੀ।
ਹੂੰ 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 ਹਾਂ ਬਿਲਕੁਲ ਬਿਲਕੁਲ।
ਉਸ ਕਰਪਸ਼ਨ ਨੂੰ ਹੁਣ ਹਮੇਸ਼ਾ ਵਾਸਤੇ, ਕਿਉਂਕਿ ਇਹ ਜਿਹੜਾ ਜੀ ਰਾਮ ਜੀ ਸਕੀਮ ਹੈ, ਇਹਦੇ ਵਿੱਚ ਪਹਿਲੇ ਪ੍ਰੈਕਟੀਕਲ ਚੀਜ਼ਾਂ ਨੂੰ ਅਸੈਸ ਕੀਤਾ ਗਿਆ,
ਹੂੰ ਜੀ
ਫਿਰ ਸੁਜੈਸਟ ਕੀਤਾ ਗਿਆ ਕਿ ਕੀ ਕੀ ਅਸੀਂ ਡਿਵੈਲਪਮੈਂਟ ਕਰ ਸਕਦੇ ਹਾਂ।
ਜੀ ਹੂੰ ਦੇਖੋ, ਜੀ ਰਾਮ ਜੀ ਸਕੀਮ ਜਿਹੜੀ ਆਈ ਹੈ, ਮੈਨੂੰ ਲੱਗਦਾ ਹੈ ਕਿ ਇਹਦੇ ਜਿਹੜੇ ਸਹੀ ਨਤੀਜੇ ਨਾ ਉਹ ਸਾਹਮਣੇ ਜ਼ਰੂਰ ਆਉਣਗੇ। ਵੇਖੋ, ਜਦੋਂ ਤੁਹਾਨੂੰ ਬਿਮਾਰੀ ਪਤਾ ਲੱਗ ਜਾਂਦੀ ਹੈ ਨਾ ਜੀ, ਫਿਰ ਤੁਸੀਂ ਉਹਦਾ ਇਲਾਜ ਕਰ ਪਾਉਂਦੇ ਹੋ। ਹੁਣ ਜਦੋਂ ਇਹਨਾਂ ਨੇ ਵੈਸਟ ਬੰਗਾਲ ਦੇ ਤੇਈ ਜ਼ਿਲ੍ਹਿਆਂ 'ਚ ਕੰਮ ਕਰਾ ਲਿਆ ਔਰ ਉਸ ਤੋਂ ਬਾਅਦ ਤੇਈ ਸੂਬਿਆਂ ਦੇ ਵਿੱਚ ਵੀ ਇਹਦੀ ਜਾਂਚ ਕਰਾ ਲਈ, ਕਮੀਆਂ ਸਾਹਮਣੇ ਆਈਆਂ ਤੇ ਉਹਨਾਂ ਕਮੀਆਂ ਨੂੰ ਪਲੱਗ ਕਰਨ ਦੇ ਲਈ ਲਗਾਤਾਰ ਇਹਨਾਂ ਨੇ ਉਹਦੇ ਉੱਤੇ ਮੰਥਨ ਕੀਤਾ। ਮੰਥਨ ਕਰਨ ਤੋਂ ਬਾਅਦ ਇਹਨਾਂ ਨੂੰ ਪਤਾ ਲੱਗ ਗਿਆ ਕਿ ਕਿਸ ਜਗ੍ਹਾ ਤੇ ਸਮੱਸਿਆ ਹੈਗੀ ਹੈ। ਹੁਣ ਜਦੋਂ ਸਮੱਸਿਆ ਪਤਾ ਹੈਗੀ ਹੈ ਵੀ ਕਿੱਥੋਂ ਚੋਰੀ ਹੋ ਰਹੀ ਸੀ, ਕਿੱਥੇ ਰੋਜ਼ਗਾਰ ਉਹਨਾਂ ਬੰਦਿਆਂ ਨੂੰ ਦਿੱਤੇ ਜਾ ਰਹੇ ਸੀ ਜਿਹੜੇ ਕਾਬਿਲ ਹੈ ਨਹੀਂ ਸੀਗੇ, ਸੋ ਮੈਨੂੰ ਲੱਗਦਾ ਹੁਣ ਰੋਜ਼ਗਾਰ ਵੀ ਸਹੀ ਮਿਲੇਗਾ ਤੇ ਉਸ ਤੋਂ ਬਾਅਦ ਇਹ ਵੀ ਹੈ ਨਾਲ ਕਿ ਉਨੀ ਡਿਵੈਲਪਮੈਂਟ ਵੀ ਤੇਜ਼ੀ ਦੇ ਨਾਲ ਹੋ ਸਕੇਗੀ ਔਰ ਉਹ ਨਜ਼ਰ ਵੀ ਆਏਗੀ। ਹੁਣ ਤੱਕ ਜਿਹੜਾ ਸੀਗਾ ਕਿ ਕੰਮ ਤਾਂ ਹੋ ਰਿਹਾ ਸੀ ਕਾਗਜ਼ਾਂ ਦੇ ਵਿੱਚ ਕਿ ਜੀ ਇੰਨੇ ਬੰਦਿਆਂ ਨੂੰ ਰੋਜ਼ਗਾਰ ਦਿੱਤਾ, ਇੰਨਾ ਪੈਸਾ ਦਿੱਤਾ ਤੇ ਜੀ ਡਿਵੈਲਪਮੈਂਟ ਹੋ ਗਈ, ਲੇਕਿਨ ਜ਼ਮੀਨੀ ਪੱਧਰ ਤੇ ਉਹ ਡਿਵੈਲਪਮੈਂਟ ਹੁੰਦੀ ਨਹੀਂ ਸੀ।
ਉਹੀ ਚੀਜ਼ ਕਹਿ ਰਿਹਾ ਨਾ ਮੈਂ, ਜੀ ਰਾਮ ਜੀ ਐਕਟ ਜਿਹੜਾ ਹੁਣ ਫਿਰ ਮੈਂ ਅਸੀਂ ਕਹੀਏ ਕਿ ਕੱਲ੍ਹ ਰਾਸ਼ਟਰਪਤੀ ਮਹੋਦਿਆ ਦੇ ਸਾਈਨ ਹੋਣ ਤੋਂ ਬਾਅਦ ਇਹ ਐਕਟ ਬਣ ਗਿਆ।
ਜੀ ਜੀ ਜੀ
ਇਸ ਐਕਟ ਦੇ ਵਿੱਚ ਉਹਨਾਂ ਸਾਰੀ ਸਮੱਸਿਆਵਾਂ ਦਾ ਹੱਲ ਹੈ ਜਿਹੜੀ ਪਹਿਲੇ ਇਸ ਸਕੀਮ ਦੇ ਵਿੱਚ ਮਹਿਸੂਸ ਕੀਤੀ ਜਾ ਰਹੀ ਸੀ।
ਜੀ
ਜਿੱਦਾਂ ਕਹਿੰਦੇ ਆ ਨਾ ਕਿ ਵੀ ਆਪਾਂ ਪਾਈਪ ਵਿਛਾਤੀ ਔਰ ਪਾਈਪ ਦੇ ਵਿੱਚੋਂ ਪਾਣੀ ਇੱਧਰ ਉੱਧਰ ਵਹਿ ਰਿਹਾ ਹੈ, ਵੇਸਟ ਜਾ ਰਿਹਾ ਹੈ, ਤੇ ਉਹਨੂੰ ਪਲੱਗਿੰਗ ਕਰਨਾ, ਤੇ ਉਹਨਾਂ ਸਾਰੇ ਲੂਪ ਹੋਲਸ ਨੂੰ ਪਲੱਗ ਕਰਨ ਤੋਂ ਬਾਅਦ ਇਹ ਜੀ ਰਾਮ ਜੀ ਐਕਟ ਬਣਾਇਆ ਗਿਆ।
ਜੀ ਹੂੰ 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 ਹੂੰ
ਔਰ ਜਦ ਇਹ ਇੰਪਲੀਮੈਂਟ ਹੋਏਗਾ, ਭਾਵੇਂ ਇਸ ਮੁੱਦੇ ਦੇ ਉੱਤੇ ਜੋ ਮਰਜ਼ੀ ਜੋ ਕੁਝ ਵੀ ਕਹਿੰਦਾ ਹੋਏ, ਮੈਨੂੰ ਇਹ ਲੱਗਦਾ ਹੈ ਕਿ ਵੀ ਤੀਵਰ ਗਤੀ ਤੋਂ, ਯਾਨੀ ਹਿੰਦੀ ਦਾ ਸ਼ਬਦ ਹੈ ਤੀਵਰ ਗਤੀ, ਜੇ ਤੇਜ਼ੀ ਨਾਲ ਤੁਸੀਂ ਵਿਕਸਿਤ ਦੇਸ਼ ਬਣਨਾ, ਜਿਹੜੇ ਸਾਡੇ ਪ੍ਰਧਾਨ ਮੰਤਰੀ ਦਾ ਸੁਪਨਾ ਵੀ ਹੈਗਾ ਔਰ ਇੱਕ ਮਿਸ਼ਨ ਵੀ ਹੈਗਾ ਕਿ ਦੋ ਹਜ਼ਾਰ ਸੰਤਾਲੀ ਤੱਕ ਅਸੀਂ ਵਿਕਸਿਤ ਭਾਰਤ ਬਣਨਾ ਹੈ, ਤੇ ਉਹਦੇ ਵਾਸਤੇ ਇੱਦਾਂ ਦੀ ਸਕੀਮਸ ਜਿਹਦੇ ਵਿੱਚ ਲੂਪ ਹੋਲਸ ਸੀਗੇ ਉਹਨਾਂ ਨੂੰ ਪਲੱਗ ਕਰਕੇ ਇੱਕ ਜਿਹੜਾ ਟੀਚੇ ਵੱਲ ਮੋੜਨਾ, ਉਹ ਹੁਣ ਜੀ ਰਾਮ ਜੀ ਐਕਟ ਦੇ ਬਾਅਦ ਉਮੀਦ ਕਰਦੇ ਹਾਂ ਕਿ ਵੀ ਇਹ ਚੀਜ਼ਾਂ ਜ਼ਮੀਨੀ ਪੱਧਰ 'ਤੇ ਨਜ਼ਰ ਵੀ ਆਉਣਗੀਆਂ।
ਜੀ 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 ਹਾਂਜੀ, ਤੇਜ਼ੀ ਨਾਲ ਹਾਂ ਵਿਕਸਿਤ ਭਾਰਤ ਬਣਨਾ। ਹੂੰ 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 ਭਾਸਕਰ ਸਾਹਿਬ, ਤੁਸੀਂ ਸਰਕਾਰ ਦੀ ਸੰਜੀਦਗੀ ਦਾ ਅੰਦਾਜ਼ਾ ਇਸ ਚੀਜ਼ ਤੋਂ ਲਾ ਸਕਦੇ ਹੋ ਕਿ ਜਦੋਂ ਉਹਨਾਂ ਨੇ ਸਾਰਾ ਮੰਥਨ ਕਰਿਆ ਕਿ ਇਹ ਸਕੀਮ ਪੁਰਾਣੀ ਕਿੰਨੀ ਕੁ ਕਾਰਗਰ ਹੈ, ਤੇ ਉਹਨਾਂ ਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ ਸੌ ਦਿਨ ਦਾ ਰੋਜ਼ਗਾਰ ਹੈ ਉਹ ਵੀ ਲੋਕਾਂ ਨੂੰ ਪੂਰਾ ਨਹੀਂ ਮਿਲ ਪਾ ਰਿਹਾ।
ਮੈਂ ਤੁਹਾਨੂੰ ਦੱਸਿਆ ਕਿ ਪੰਜਾਬ ਦੇ ਵਿੱਚ ਭਾਵੇਂ ਸੌ ਦਿਨ ਦਾ ਰੋਜ਼ਗਾਰ ਸੀਗਾ, ਪੈਂਤੀ ਦਿਨ ਚਾਲੀ ਦਿਨ ਤੋਂ ਵੱਧ ਕਿਸੇ ਨੂੰ ਵੀ ਨਹੀਂ ਰੋਜ਼ਗਾਰ ਮਿਲ ਰਿਹਾ ਸੀਗਾ।
ਹੂੰ ਰੋਜ਼ਗਾਰ ਮਿਲਿਆ ਨਹੀਂ। ਹਾਂ ਹੂੰ
ਕਾਰਨ ਕਿ ਜਿਹੜੇ ਸਕੀਮਸ ਨੇ, ਹੁਣ ਤੁਸੀਂ ਦੇਖੋ, ਜਦ ਤੁਸੀਂ ਕੋਈ ਬਿਨਾਂ ਕੰਮ ਕੀਤੇ ਕੋਈ ਕਾਗਜ਼ਾਂ ਦੇ ਵਿੱਚ ਹੀ ਕੰਮ ਕਰਨਾ ਨਾ, ਜਾਂ ਤਾਂ ਉਹ ਬੜੀ ਛੇਤੀ ਹੋ ਜਾਏਗਾ ਔਰ ਬਹੁਤ ਦੇਰ ਤੱਕ ਕਾਗਜ਼ਾਂ ਦੇ ਵਿੱਚ ਹੇਰੀ ਫੇਰੀ ਹੇਰਾਫੇਰੀ ਕਰਦੇ ਰਹਿਣਾ ਉਹ ਔਖਾ ਵੀ ਹੁੰਦਾ।
ਹੂੰ ਹਾਂਜੀ ਹਾਂ ਔਖਾ ਵੀ ਹਾਂ
ਔਰ ਇਹੀ ਕਾਰਨ ਸੀਗਾ ਕਿ ਆਪਣੇ ਬਸ ਰਿਸ਼ਤੇਦਾਰਾਂ ਨੂੰ ਜਾਂ ਜਿੱਥੇ ਵੀ ਚੱਲ ਰਿਹਾ ਸੀਗਾ, ਜਿਹੜੀ ਹੁਣ ਜੀ ਰਾਮ ਜੀ ਐਕਟ ਦੇ ਵਿੱਚ ਨਹੀਂ ਹੋ ਪਾਏਗਾ।
ਹੂੰ
ਔਰ ਬਿਨਾਂ ਕਿਸੇ ਕਰਪਸ਼ਨ ਤੋਂ ਅਗਰ ਤੁਹਾਡੇ ਟੀਚੇ ਪੂਰੇ ਹੋ ਸਕਦੇ ਆ, ਵੈਸੇ ਟੀਚੇ ਤੇ ਤਾਂ ਹੀ ਪੂਰੇ ਹੋ ਸਕਦੇ ਨੇ ਜਦ ਇੱਦਾਂ ਦੀ ਸਕੀਮਾਂ ਦੇ ਵਿੱਚ ਕਿਸੇ ਵੀ ਤਰੀਕੇ ਦੀ ਕਰਪਸ਼ਨ ਦਾ ਕੋਈ ਸਕੋਪ ਨਾ ਆਵੇ।
ਹੂੰ ਨਹੀਂ, ਦੇਖੋ, ਜਦੋਂ ਸਰਕਾਰ ਇਹ ਮੋਨੀਟਰ ਕਰੇਗੀ ਕਿ ਜੀ ਰਾਮ ਜੀ ਐਕਟ ਦੇ ਵਿੱਚ ਇੱਕ ਸੌ ਪੱਚੀ ਦਿਨ ਦਾ ਰੋਜ਼ਗਾਰ ਦਿੱਤਾ ਜਾਣਾ ਸੀ, ਜਾਂ ਤਾਂ ਇੱਕ ਸੌ ਪੱਚੀ ਦਿਨ ਦਾ ਰੋਜ਼ਗਾਰ ਦਿੱਤਾ ਗਿਆ ਤੇ ਉਹਦੇ ਮੁਤਾਬਕ ਵਿਕਾਸ ਹੋਣਾ ਚਾਹੀਦਾ। ਜੇ ਉਹ ਇੱਕ ਸੌ ਪੱਚੀ ਦਿਨ ਦਾ ਰੋਜ਼ਗਾਰ ਨਹੀਂ ਮਿਲ ਪਾਉਂਦਾ ਤੇ ਵਿਕਾਸ ਵੀ ਨਹੀਂ ਹੁੰਦਾ, ਤਾਂ ਫਿਰ ਜਿਹੜੀ ਜਿਹੜੀ ਕਸਟੋਡੀਅਨ ਹੈ ਉਸ ਸਕੀਮ ਦੀ, ਅਫਸਰਸ਼ਾਹੀ, ਫਿਰ ਉਸ ਨੂੰ ਪੁੱਛਿਆ ਜਾਏਗਾ ਕਿ ਜੇ ਸੌ ਦਿਨ ਦੇ ਵਿੱਚੋਂ ਤੁਸੀਂ ਪਹਿਲਾਂ ਪੈਂਤੀ ਦਿਨ ਦਿੰਦੇ ਸੀ ਤੇ ਉਹਦੇ ਨਾਲ ਤਾਂ ਵਿਕਾਸ ਕੀ ਹੋਣਾ ਸੀ, ਪੈਂਤੀ ਫੀਸਦ ਹੋਇਆ ਸਾਰਾ। ਤੇ ਜੇ ਹੁਣ ਸਰਕਾਰ ਦੀ ਨਜ਼ਰ ਦੇ ਵਿੱਚ ਇਹ ਹੈਗਾ ਕਿ ਜਿੰਨੇ ਦਿਨ ਦਿੱਤੇ ਗਏ ਉਨੇ ਦਿਨ ਤਾਂ ਕੰਮ ਮਿਲਿਆ ਨਹੀਂ, ਤੇ ਜਦੋਂ ਸਰਕਾਰ ਇਹ ਮੋਨੀਟਰਿੰਗ ਕਰੇਗੀ ਕਿ ਇੱਕ ਸੌ ਪੱਚੀ ਦੇ ਇੱਕ ਸੌ ਪੱਚੀ ਦਿਨ ਕੰਮ ਮਿਲੇ, ਬਾਅਦ ਦੇ ਵਿੱਚ ਉਹ ਖੇਤਾਂ 'ਚ ਵੀ ਜਾ ਕੇ ਆਪਣਾ ਕੰਮ ਧੰਦਾ ਕਰਨ ਤੇ ਕਮਾਈ ਕਰਨ, ਤੇ ਉਹਨਾਂ ਦੀ ਆਰਥਿਕ ਸਥਿਤੀ ਵੀ ਮਜ਼ਬੂਤ ਹੋਏਗੀ ਤੇ ਜਿਹੜਾ ਉੱਥੇ ਪੇਂਡੂ ਖੇਤਰ ਦੇ ਵਿੱਚ ਢਾਂਚਾ ਮਜ਼ਬੂਤ ਕਰਨਾ ਸੀ ਉਹ ਵੀ ਹੋ ਸਕੇਗਾ।
ਤੁਸੀਂ ਇਹ ਦੇਖੋ ਕਿ ਪ੍ਰੋਗਰਾਮ ਦੇ ਸ਼ੁਰੂਆਤ ਦੇ ਵਿੱਚ ਤੁਸੀਂ ਇਹ ਗੱਲ ਕਹੀ ਕਿ ਵੈਸਟ ਬੰਗਾਲ ਦੇ ਵਿੱਚ ਕੁਝ ਜਗ੍ਹਾ ਦੇ ਉੱਤੇ ਇਨਵੈਸਟੀਗੇਸ਼ਨ ਹੋਈ, ਤੇਈ ਜ਼ਿਲ੍ਹਿਆਂ ਦੇ ਵਿੱਚ ਇਨਵੈਸਟੀਗੇਸ਼ਨ ਹੋਈ ਔਰ ਉਹਨਾਂ ਦੇ ਵਿੱਚ ਬੜੇ ਵੱਡੇ ਪੱਧਰ 'ਤੇ ਹੇਰਾਫੇਰੀ ਮਿਲੀ।
ਜੀ, ਤੇਈ ਜ਼ਿਲ੍ਹਿਆਂ 'ਚ, ਤੇਈ ਜ਼ਿਲ੍ਹਿਆਂ 'ਚ, ਹਾਂਜੀ ਹਾਂ, ਹੇਰਾਫੇਰੀ, ਧਾਂਦਲੀ ਪਾਈ ਗਈ।
ਹੁਣ ਜਿਸ ਤਰ੍ਹਾਂ ਅਸੀਂ ਕਲੇਮ ਵੀ ਕਰ ਰਹੇ ਹਾਂ, ਸਰਕਾਰ ਵੀ ਕਲੇਮ ਕਰ ਰਹੀ ਹੈ, ਔਰ ਤੁਸੀਂ ਬਿੱਲ ਨੂੰ ਅਗਰ ਡਿਟੇਲ ਦੇ ਵਿੱਚ ਐਕਟ ਬਣਨ ਤੋਂ ਪਹਿਲੇ ਵੀ ਪੜ੍ਹਦੇ ਨਾ, ਤੇ ਤੁਹਾਨੂੰ ਇਹ ਗੱਲ ਸਮਝ ਆ ਜਾਂਦੀ ਵੀ ਆਪਾਂ ਸੱਟ ਕਿੱਥੇ ਮਾਰ ਰਹੇ ਹਾਂ।
ਹੂੰ ਹੂੰ
ਸੱਟ ਔਰ ਟੀਚੇ ਜਿਸ ਤਰੀਕੇ ਨਾਲ ਡਿਫਾਈਨ ਇਸ ਜੀ ਰਾਮ ਜੀ ਐਕਟ ਦੇ ਵਿੱਚ ਕੀਤੇ ਗਏ ਨੇ, ਮੈਨੂੰ ਲੱਗਦਾ ਹੈ ਕਿ ਵੀ ਅਗਰ ਇਹਨੂੰ ਫੁੱਲ ਪ੍ਰੂਫ ਫੁੱਲ ਪ੍ਰੂਫ ਤਰੀਕੇ ਨਾਲ ਅਗਰ ਇਹਨੂੰ ਲਾਗੂ ਕੀਤਾ ਗਿਆ ਨਾ, ਤੇ ਫਿਰ ਦੋ ਹਜ਼ਾਰ ਸੰਤਾਲੀ ਤੇ ਖੈਰ ਹੈ ਹੀ ਹੈ, ਹੋ ਸਕਦਾ ਹੈ ਜਿਹੜੇ ਸਾਡੇ ਪ੍ਰਧਾਨ ਮੰਤਰੀ ਨੇ ਇੱਕ ਜਿਹੜਾ ਸੰਕਲਪ ਲਿਆ, ਉਹ ਸੰਕਲਪ ਦੋ ਹਜ਼ਾਰ ਸੰਤਾਲੀ ਤੋਂ ਵੀ ਪਹਿਲੇ ਪੂਰਾ ਹੋ ਜਾਏ।
ਹੂੰ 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 ਜੀ ਹੂੰ ਤੁਸੀਂ ਬਿਲਕੁਲ ਸਹੀ ਕਿਹਾ ਕਿ ਜੇ ਪਹਿਲਾਂ ਹੀ ਸੌ ਦਿਨ ਰੋਜ਼ਗਾਰ ਦੇ ਤਹਿਤ ਕੰਮ ਹੋਇਆ ਹੁੰਦਾ ਤੇ ਫਿਰ ਜੀ ਰਾਮ ਜੀ ਐਕਟ ਦੀ ਇਹਨੂੰ ਲਿਆਉਣ ਦੀ ਲੋੜ ਨਾ ਪੈਂਦੀ। ਜੇ ਹੁਣ ਲਿਆਂਦਾ ਗਿਆ ਤਾਂ ਸਰਕਾਰ ਇਹਦੇ ਰਿਜ਼ਲਟ ਨਿਕਲਦੇ ਜ਼ਰੂਰ ਦੇਖੇਗੀ ਔਰ ਸਰਕਾਰ ਟੀਚੇ ਨਿਰਧਾਰਿਤ ਕਰੇਗੀ, ਜਿਹੜੀ ਸੰਬੰਧਿਤ ਅਫਸਰਸ਼ਾਹੀ ਹੋਏਗੀ ਉਹਨੂੰ ਪੁੱਛਿਆ ਜਾਏਗਾ ਕਿ ਇਹ ਕੰਮ ਕਿਉਂ ਨਹੀਂ ਹੋ ਸਕਿਆ। ਤੁਸੀਂ ਦੇਖੋ ਕਿ ਪਿੰਡਾਂ ਦੇ ਵਿੱਚ ਅਸੀਂ ਜਦੋਂ ਜਾਂਦੇ ਹਾਂ ਤਾਂ ਕਈ ਪਿੰਡ ਤਾਂ ਇਹੋ ਜਿਹੇ ਨੇ ਜਿੱਥੇ ਬੁਨਿਆਦੀ ਸੁਵਿਧਾਵਾਂ ਵੀ ਜਿਹੜੀਆਂ ਨੇ ਉਹ ਲੋਕਾਂ ਨੂੰ ਨਹੀਂ ਮਿਲ ਪਾ ਰਹੀਆਂ, ਸਾਫ਼ ਪਾਣੀ ਪੀਣ ਦਾ ਨਹੀਂ ਮਿਲ ਪਾ ਰਿਹਾ, ਸੀਵਰੇਜ ਦਾ ਡਿਸਪੋਜ਼ਲ ਪ੍ਰੋਪਰ ਨਹੀਂ ਹੈਗਾ ਜੀ, ਉੱਥੇ ਪਾਣੀ ਖੜ੍ਹਾ ਰਹਿੰਦਾ, ਛੱਪੜਾਂ 'ਚੋਂ ਬਦਬੂ ਆ ਰਹੀ ਹੈ, ਬਿਮਾਰੀ ਫੈਲਦੀ ਹੈ। ਜਦੋਂ ਇਹ ਸਾਰਾ ਇਨਫਰਾਸਟਰਕਚਰ ਜਿਹੜਾ ਆ ਉਹ ਡਿਵੈਲਪ ਹੋ ਜਾਏਗਾ, ਔਰ ਮੈਨੂੰ ਲੱਗਦਾ ਆ ਕਿ ਇਹਨੂੰ ਕੋਈ ਬਹੁਤਾ ਲੰਮਾ ਸਮਾਂ ਨਹੀਂ ਲੱਗੇਗਾ, ਸ਼ਾਇਦ ਦੋ ਕੁ ਸਾਲ ਦੇ ਵਿੱਚ ਹੀ ਇਹ ਹੋ ਸਕਦਾ ਹੈ, ਕਿਉਂਕਿ ਜਦੋਂ ਤੁਸੀਂ ਉਹਨੂੰ ਸਪੈਸੀਫਾਈ ਕਰ ਦਿੱਤਾ ਕਿ ਇੱਕ ਸੌ ਪੱਚੀ ਦਿਨ ਆਹ ਕੰਮ ਕਰੋ, ਖੇਤੀ ਕਰੋ, ਟੀਚੇ ਨਿਰਧਾਰਿਤ ਕਰਤੇ, ਰਿਜ਼ਲਟ ਅਸੀਂ ਲੈਣਾ ਤੁਹਾਡੇ ਕੋਲੋਂ, ਪੈਸੇ ਦੀ ਕੋਈ ਕਮੀ ਹੈ ਨਹੀਂ। ਅਤੇ ਜਦੋਂ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ, ਔਰ ਜਦੋਂ ਗੱਲ ਇਹ ਹੈਗੀ ਹੈ ਕਿ ਜਦੋਂ ਤੁਹਾਡੇ ਧਿਆਨ ਦੇ ਵਿੱਚ, ਸਰਕਾਰ ਦੇ ਧਿਆਨ 'ਚ ਕੋਈ ਗੱਲ ਆ ਗਈ ਤਾਂ ਅਫਸਰਸ਼ਾਹੀ ਵੀ ਅਲਰਟ ਹੋ ਜਾਂਦੀ ਹੈ, ਥੱਲੇ ਕੰਮ ਲੈਣ ਵਾਲੇ ਵੀ ਅਲਰਟ ਹੋ ਜਾਂਦੇ ਆ ਕਿ ਹੁਣ ਸਾਨੂੰ ਨਤੀਜੇ ਦੇਣੇ ਪੈਣੇ ਆ। ਸੋ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਦੋ ਤਿੰਨ ਸਾਲ ਦੇ ਵਿੱਚ ਹੀ ਤੁਸੀਂ ਜਿਹੜਾ ਰੂਰਲ ਭਾਰਤ ਹੈ, ਗ੍ਰਾਮੀਣ ਭਾਰਤ ਹੈ, ਉਹਦਾ ਬਦਲਦੀ ਹੋਈ ਜਿਹੜੀ ਸ਼ਕਲ ਹੈ ਤੁਸੀਂ ਦੇਖ ਸਕੋਗੇ।
ਬਿਲਕੁਲ, ਤੁਸੀਂ ਇਹ ਦੇਖੋ ਕਿ ਭਾਵੇਂ ਇਹ ਗੱਲ ਨਿਕਲ ਕੇ ਆ ਰਹੀ ਹੈ ਵੀ ਸੱਠ ਚਾਲੀ, ਯਾਨੀ ਚਾਲੀ ਪਰਸੈਂਟ ਸੂਬਿਆਂ ਦਾ ਖਰਚਾ ਹੋਏਗਾ, ਸੱਠ ਪਰਸੈਂਟ ਕੇਂਦਰ ਸਰਕਾਰ ਦਾ ਖਰਚਾ ਹੋਏਗਾ।
ਜੀ,
ਕੀ ਇਸ ਸਕੀਮ ਦੇ ਵਿੱਚ ਇੱਦਾਂ ਦਾ ਵੀ ਪ੍ਰੋਵੀਜ਼ਨ ਹੈਗਾ ਕਿ ਸੂਬਾ ਅਗਰ ਆਪਣੇ ਚਾਲੀ ਪਰਸੈਂਟ ਨਹੀਂ ਦਿੰਦਾ ਤੇ ਫਿਰ ਕੇਂਦਰ ਆਪਣੇ ਸੱਠ ਪਰਸੈਂਟ ਨਹੀਂ ਦੇਗਾ?
ਜੀ,
ਉਹ ਮੈਨੂੰ ਲੱਗਦਾ ਹੈ ਕਿ ਇੱਦਾਂ ਦਾ ਨਹੀਂ ਹੈ, ਔਰ ਕਿਉਂਕਿ ਇਸ ਸਕੀਮ ਦੇ ਵਿੱਚ ਫੰਡ ਖੁੱਲ੍ਹੇ ਨੇ,
ਇੱਦਾਂ ਦਾ ਨਹੀਂ ਹੈ, ਖੁੱਲ੍ਹੇ ਨੇ ਜੀ, ਹਾਂ,
ਉਹਦੇ ਵਿੱਚ ਦੇਰ ਸਵੇਰ ਤੁਹਾਨੂੰ ਆਪਣੇ ਹਿੱਸੇ ਦੀ ਰਕਮ ਦੇਣੀ ਪਏਗੀ ਔਰ ਕੰਮ ਨਹੀਂ ਰੁਕੇਗਾ, ਕੰਮ ਚੱਲੇਗਾ।
ਦੇਣੀ ਪਏਗੀ, ਬਿਲਕੁਲ ਦੇਣੀ ਪਏਗੀ, ਕੰਮ ਨਹੀਂ ਰੁਕੇਗਾ। ਔਰ ਮੈਨੂੰ ਐਂ ਲੱਗਦਾ ਆ ਕਿ ਦੇਖੋ, ਇਹ ਇਹ ਹੋਣਾ ਵੀ ਜ਼ਰੂਰੀ ਸੀ। ਜਦੋਂ ਤੁਸੀਂ ਸੌ ਫੀਸਦ ਪੈਸਾ ਆਪਣੇ ਵੱਲੋਂ ਭੇਜੀ ਜਾ ਰਹੇ ਹੋ, ਲੇਕਿਨ ਉਹਦਾ ਨਤੀਜਾ ਕੋਈ ਸਾਹਮਣੇ ਆ ਨਹੀਂ ਰਿਹਾ, ਤੇ ਉਹ ਪੈਸਾ ਖਰਾਬ ਕਰਨ ਵਾਲੀ ਗੱਲ ਸੀ। ਹੁਣ ਜੀ ਰਾਮ ਜੀ ਸਕੀਮ ਜਿਹੜੀ ਹੈਗੀ ਆ, ਜਿਹੜਾ ਇਹ ਐਕਟ ਬਣਾਇਆ ਗਿਆ ਹੈਗਾ, ਇਹਦੇ ਬਾਰੇ ਲੋਕਾਂ ਨੂੰ ਵੀ ਜਾਗਰੂਕ ਹੋਣਾ ਪਏਗਾ। ਸ਼ਾਇਦ ਮੈਨੂੰ ਲੱਗਦਾ ਹੈ ਕਿ ਲੋਕ ਜਿੰਨੇ ਜਾਗਰੂਕ ਹੋਣਗੇ ਨਾ ਜੀ, ਓਨਾ ਉਹ ਰੋਜ਼ਗਾਰ ਪ੍ਰਾਪਤੀ ਦੇ ਲਈ ਕੋਸ਼ਿਸ਼ ਕਰਨਗੇ, ਕੰਮ ਵੀ ਕਰਨਗੇ। ਠੀਕ ਹੈ। ਹੁਣ ਐਸਾ ਨਹੀਂ ਹੋਏਗਾ ਜੀ ਵੀ ਕੋਈ ਆਪਣੀ ਲਗਜ਼ਰੀ ਗੱਡੀ ਦੇ ਵਿੱਚ ਆਏਗਾ ਉਸ ਸਕੀਮ ਦੇ ਤਹਿਤ ਕੰਮ ਕਰਨ ਵੀ ਜੀ ਮੈਨੂੰ ਕੰਮ ਦੇ ਦਿਓ, ਅਤੇ ਆਪਣੀ ਹਾਜ਼ਰੀ ਲਾਈ ਅਤੇ ਵਾਪਸ ਚਲੇ ਗਏ। ਐਸਾ ਕੁਛ ਨਹੀਂ ਹੈ। ਜਦੋਂ ਰੋਜ਼ਗਾਰ ਮਿਲੇਗਾ, ਤੁਹਾਨੂੰ ਇੱਕ ਕੰਮ ਦਿੱਤਾ ਜਾਏਗਾ, ਉਸ ਕੰਮ ਨੂੰ ਤੁਸੀਂ ਕਰੋਗੇ ਔਰ ਉਹਦਾ ਜਦੋਂ ਉਹ ਕੰਮ ਹੋਇਆ ਸਾਹਮਣੇ ਨਜ਼ਰ ਆਏਗਾ, ਤਾਂ ਫਿਰ ਤੁਹਾਡਾ ਵਿਕਾਸ ਕਿਸੇ ਵੀ ਤਰੀਕੇ ਨਾਲ ਰੁਕ ਨਹੀਂ ਸਕਦਾ, ਪ੍ਰਭਾਵਿਤ ਨਹੀਂ ਹੋ ਸਕਦਾ।
ਜਦ ਤੁਸੀਂ ਕਿਸੇ ਵੀ ਕੰਮ ਦਾ ਰਿਕਾਰਡ ਡਿਜੀਟਲੀ ਰੱਖਦੇ ਹੋ ਅਤੇ ਉਹ ਡਿਜੀਟਲੀ ਮੈਚ ਵੀ ਹੁੰਦਾ ਹੈ।
ਹਾਂ, ਇਹ ਬਹੁਤ ਜ਼ਰੂਰੀ ਹੈ। ਦੇਖੋ, ਹੂੰ
ਇਹ ਨਹੀਂ ਹੁੰਦਾ ਕਿ ਵੀ ਤੁਹਾਡੀ ਤਨਖਾਹ ਡਿਜੀਟਲੀ ਮਿਲ ਗਈ, ਤੁਹਾਡੀ ਹਾਜ਼ਰੀ ਡਿਜੀਟਲੀ ਲੱਗ ਗਈ, ਬਲਕਿ ਤੁਹਾਨੂੰ ਉਸ ਕੰਮ ਦੇ ਡਿਜੀਟਲ ਪ੍ਰੂਫ ਵੀ ਦੇਣੇ ਪੈਣਗੇ।
ਜੀ ਜੀ
ਔਰ ਅੱਜ ਕੱਲ੍ਹ ਡਿਜੀਟਲ ਦਿੱਤੇ ਹੋਏ ਪ੍ਰੂਫ ਉਹ ਗਰਾਊਂਡ ਰਿਐਲਿਟੀ ਤੋਂ ਮੈਚ ਕਰਨੇ ਕੋਈ ਔਖੇ ਨਹੀਂ ਹੈਗੇ।
ਜੀ
ਯਾਨੀ ਕਈ ਵਾਰ ਹੁੰਦਾ ਸੀ ਵੀ ਉਹ ਆਉਣਗੇ ਜੀ ਦਿੱਲੀ ਵਾਲੇ, ਉਹ ਦੇਖਣਗੇ ਜੀ ਇਹ ਕੰਮ ਹੋਇਆ ਕਿ ਨਹੀਂ ਹੋਇਆ, ਸੂਬੇ ਦੀ ਸਰਕਾਰ ਅਤੇ ਮੌਕੇ ਦੇ ਅਫਸਰ ਕੁਝ ਹੋਰ ਕਹਿ ਰਹੇ ਨੇ, ਉਹ ਗੱਲਾਂ ਰੁਲ ਜਾਂਦੀ ਸੀ।
ਹੂੰ ਹੂੰ ਹੂੰ
ਜੀ ਰਾਮ ਜੀ ਐਕਟ ਦੇ ਵਿੱਚ ਉਹਨਾਂ ਤਮਾਮ ਗੱਲਾਂ ਦੇ ਬਾਰੇ 'ਚ ਜਿਹੜੇ ਆਰੋਪ ਲੱਗਦੇ ਸੀ ਪਹਿਲੇ, ਉਹਨਾਂ ਸਾਰਿਆਂ ਦਾ ਸਮਾਧਾਨ ਇਹਦੇ ਵਿੱਚ ਲੱਭਿਆ ਗਿਆ।
ਜੀ ਜੀ
ਔਰ ਮੈਨੂੰ ਇਹ ਲੱਗਦਾ ਹੈ ਕਿ ਵੀ ਜਿਹੜੇ ਲੋਕ ਇਸ ਐਕਟ ਦੀ ਦਾ ਵਿਰੋਧ ਕਰ ਰਹੇ ਨੇ, ਉਹਨਾਂ ਨੂੰ ਇੱਕ ਵਾਰ ਐਕਟ ਪੜ੍ਹਨਾ ਜ਼ਰੂਰ ਪਏ।
ਹੂੰ
ਮੈਂ ਹੁਣ ਤੁਹਾਨੂੰ ਜਦ ਗੈਰ ਰਸਮੀ ਤੌਰ 'ਤੇ ਮਿਲਿਆ, ਤੁਸੀਂ ਵੀ ਮੈਨੂੰ ਕੁਛ ਇੱਦਾਂ ਦੀ ਗੱਲਾਂ ਦੱਸੀਆਂ ਜਿਹਦੇ ਕਰਕੇ ਮੈਨੂੰ ਵੀ ਇਸ ਸਕੀਮ ਦੇ ਵਿੱਚ ਜਾਂ ਇਸ ਐਕਟ ਦੇ ਵਿੱਚ ਹੋਰ ਵੀ ਜ਼ਿਆਦਾ ਇੱਕ ਤਰੀਕੇ ਨਾਲ ਯਕੀਨ ਹੋਇਆ ਕਿ ਇਹ ਜਿਹੜੀ ਸਾਨੂੰ ਦਿਸ਼ਾ ਦਿਖਾਈ ਜਾ ਰਹੀ ਹੈ, ਦੇਸ਼ ਨੂੰ ਦਿਸ਼ਾ ਦਿਖਾਈ ਜਾ ਰਹੀ ਹੈ, ਉਸ ਦਿਸ਼ਾ ਵੱਲ ਅਸੀਂ ਦੋ ਕਦਮ ਪੁੱਟੇ ਅਤੇ ਮੈਨੂੰ ਲੱਗਦਾ ਹੈ ਹੁਣ ਉਹ ਜਿਹੜਾ ਡੈਸਟੀਨੇਸ਼ਨ ਹੈਗਾ, ਸਾਡੀ ਯਾਤਰਾ ਹੈਗੀ ਹੈ ਵਿਕਸਿਤ ਭਾਰਤ ਵੱਲ, ਉਹ ਯਾਤਰਾ ਸਾਡੀ ਦੋ ਹਜ਼ਾਰ ਸੰਤਾਲੀ ਤੋਂ ਵੀ ਪਹਿਲੇ ਕਵਰ ਹੋ ਸਕਦੀ।
ਜੀ ਜੀ ਹੂੰ ਹੂੰ ਜ਼ਰੂਰ। ਦੇਖੋ ਜੀ, ਜੀ ਰਾਮ ਜੀ ਐਕਟ ਦੇ ਵਿੱਚ ਤੁਸੀਂ ਦੇਖੋ ਕਿ ਮੋਦੀ ਸਰਕਾਰ ਦੀ ਇੱਕ ਹੋਰ ਉਪਲਬਧੀ ਸੀ ਡਿਜੀਟਲ ਇੰਡੀਆ, ਉਹਨੂੰ ਵੀ ਅਸੀਂ ਉਹਦੇ ਰਿਜ਼ਲਟ ਦੇਖਣ ਨੂੰ ਇਸ ਸਕੀਮ ਦੇ ਵਿੱਚ ਵੀ ਮਿਲਣਗੇ। ਤੁਸੀਂ ਦੇਖੋ ਨਾ ਜੀ, ਜਦੋਂ ਤੁਹਾਡੀ ਅਟੈਂਡੈਂਸ ਡਿਜੀਟਲ ਹੋ ਗਈ, ਤੁਹਾਡੀ ਪੇਮੈਂਟ ਡਿਜੀਟਲ ਹੋ ਗਈ, ਜਦੋਂ ਤੁਹਾਨੂੰ ਡਿਜੀਟਲੀ ਪੈਸੇ ਆ ਗਏ, ਤੁਹਾਡੇ ਖਾਤੇ 'ਚ ਟਰਾਂਸਫਰ ਹੋ ਗਏ, ਤਾਂ ਉਹ ਔਨ ਰਿਕਾਰਡ ਆ ਗਿਆ। ਠੀਕ ਹੈ ਨਾ ਜੀ, ਕਿ ਇਸ ਬੰਦੇ ਨੇ ਕੰਮ ਕੀਤਾ, ਉਹਨੂੰ ਇਹ ਪੈਸਾ ਮਿਲਿਆ, ਡਿਜੀਟਲ ਤਰੀਕੇ ਨਾਲ ਮਿਲਿਆ ਔਰ ਤੇਜ਼ੀ ਨਾਲ ਮਿਲਿਆ। ਅੱਗੇ ਵਿਚਾਰੇ ਕਿਤੇ ਜਾਂਦੇ ਸੀ, ਅੱਜ ਕੈਸ਼ੀਅਰ ਨਹੀਂ ਆਇਆ ਜੀ, ਅੱਜ ਬੈਂਕ ਦੀ ਛੁੱਟੀ ਹੈ ਜੀ, ਉਹ ਅੱਜ ਤੁਹਾਡੇ ਸਾਈਨ ਨਹੀਂ ਮਿਲੇ ਜੀ, ਐਸਾ ਕੁਛ ਨਹੀਂ ਹੋਣਾ। ਸੋ ਰਾਜੀਵ ਭਾਸਕਰ ਜੀ, ਮੈਨੂੰ ਇਹ ਉਮੀਦ ਹੈ ਕਿ ਜੀ ਰਾਮ ਜੀ ਐਕਟ ਜਿਹੜਾ ਆ ਉਹ ਗ੍ਰਾਮੀਣ ਭਾਰਤ ਦੀ ਦਿਸ਼ਾ ਤੇ ਦਸ਼ਾ ਬਹੁਤ ਤੇਜ਼ੀ ਨਾਲ ਬਦਲੇਗਾ।
ਲੇਕਿਨ ਇਹਦੇ ਲਈ ਜ਼ਰੂਰਤ ਇਸ ਗੱਲ ਦੀ ਹੈ ਕਿ ਲੋਕਾਂ ਨੂੰ ਇਸ ਸਕੀਮ ਨੂੰ ਲੈ ਕੇ, ਇਸ ਐਕਟ ਨੂੰ ਲੈ ਕੇ ਪੂਰੀ ਤਰ੍ਹਾਂ ਨਾਲ ਜਾਗਰੂਕ ਹੋਣਾ ਪਏਗਾ, ਆਪਣੇ ਅਧਿਕਾਰਾਂ ਦੇ ਪ੍ਰਤੀ, ਇਸ ਸਕੀਮ ਦੇ ਪ੍ਰਤੀ ਔਰ ਆਪਣੇ ਫਰਜ਼ ਦੇ ਪ੍ਰਤੀ। ਕਿਉਂਕਿ ਜੇ ਅਸੀਂ ਇਸ ਸੋਚ ਨਾਲ ਚੱਲਾਂਗੇ ਕਿ ਅਸੀਂ ਇਮਾਨਦਾਰ ਰਹਿਣਾ ਹੈ, ਜਿੰਨਾ ਕੰਮ ਦਿੱਤਾ ਗਿਆ, ਜਿਹਦੇ ਪੈਸੇ ਮਿਲੇ, ਉਹ ਕੰਮ ਅਸੀਂ ਜ਼ਰੂਰ ਕਰਨਾ ਹੈ, ਤੇ ਫਿਰ ਇਹ ਵੀ ਨਾਲ ਸੋਚਣਾ ਪਏਗਾ ਕਿ ਇਹ ਜਿਹੜਾ ਵਿਕਾਸ ਹੋਏਗਾ ਇਕੱਲਾ ਦੇਸ਼ ਵਾਸਤੇ ਨਹੀਂ ਹੋਏਗਾ, ਮੈਂ ਵੀ ਦੇਸ਼ ਵਾਸੀ ਹਾਂ ਔਰ ਇਹਦਾ ਫਾਇਦਾ ਮੈਨੂੰ ਵੀ ਮਿਲੇਗਾ। ਰਜੀਵ ਭਾਸਕਰ ਜੀ, ਤੁਸੀਂ ਆਪਣੇ ਬੇਹੱਦ ਬਿਜ਼ੀ ਸ਼ਡਿਊਲ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ, ਇਸ ਬਹੁਤ ਅਤੀ ਮਹੱਤਵਪੂਰਨ ਵਿਸ਼ੇ ਦੇ ਉੱਤੇ ਅੱਜ ਵਿਚਾਰਾਂ ਦਾ ਆਦਾਨ ਪ੍ਰਦਾਨ ਹੋਇਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you so much.
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।